ਦੋਸਤੋ, ਦੇਸ਼ ਦੀ ਵੀਹ ਸੌ ਚੌਵੀ ਦੀ ਜਿਹੜੀ ਚੋਣ ਹੈ ਲੋਕ ਸਭਾ ਦੀ, ਉਹ ਚੋਣ ਆ ਗਈ ਤੇ ਮੌਜੂਦਾ ਧਿਰ ਹੈਗੀ ਹੈ ਬੀਜੇਪੀ ਪਾਰਟੀ, ਆਪੋਜੀਸ਼ਨ ਹੈਗੀ ਹੈ ਕਾਂਗਰਸ। ਇੰਡੀਆ ਅਲਾਈਅੰਸ ਬਣਾਇਆ ਸੀ ਤੇ ਅੱਜ ਕੱਲ ਦੋਵੇਂ ਵੱਡੀਆਂ ਸਿਆਸੀ ਧਿਰਾਂ ਜਿਹੜੀਆਂ ਹੈਗੀਆਂ ਨੇ ਉਹ ਆਪੋ ਆਪਣੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਅਨਾਉਂਸਮੈਂਟ ਕਰ ਰਹੇ ਨੇ। ਤੇ ਪੰਜਾਬ ਦੇ ਵਿੱਚ ਕੀ ਸੀਨ ਹੈ? ਪੰਜਾਬ ਦੇ ਵਿੱਚ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਜਿਹੜਾ ਗੱਠਜੋੜ ਹੈ, ਅਲਾਈਅੰਸ ਹੈ, ਉਹ ਉਹਦੀਆਂ ਜਿਹੜੀਆਂ ਚਰਚਾਵਾਂ ਨੇ ਉਹ ਵੱਡੇ ਪੱਧਰ ਦੇ ਉੱਪਰ ਨੇ ਕਿ ਗੱਠਜੋੜ, ਕਈ ਤਾਂ ਸੋਚਦੇ ਨੇ ਕਿ ਗੱਠਜੋੜ ਹੋਇਆ ਹੋਇਆ, ਸਿਰਫ ਅਨਾਉਂਸਮੈਂਟ ਹੋਣੀ ਬਾਕੀ ਹੈ। ਕਈ ਕਹਿੰਦੇ ਨੇ ਕਿ ਨਹੀਂ, ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹ ਇੱਕ ਪੋਲੀਟੀਕਲ ਸੁਸਾਈਡ ਦਾ ਕਦਮ ਵੀ ਸਾਬਤ ਹੋਊਗਾ ਜੇਕਰ ਚੱਲਦੇ ਹੋਏ ਕਿਸਾਨ ਅੰਦੋਲਨ ਦੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਅਲਾਈਅੰਸ ਕਰ ਲੈਂਦਾ। ਵੱਖੋ ਵੱਖਰੀ ਜਿਹੜੀ ਰਾਏ ਹੈ, ਓਪੀਨੀਅਨ ਹੈ, ਇਹਦੇ ਤੇ ਉਹ ਨਿਕਲ ਕੇ ਆ ਰਿਹਾ। ਦੂਜੇ ਪਾਸੇ ਆਮ ਆਦਮੀ ਪਾਰਟੀ ਹੈ ਪੰਜਾਬ ਦੇ ਵਿੱਚ ਤੇ ਕਾਂਗਰਸ ਹੈ। ਉੱਪਰ ਕਹਿੰਦੇ ਅਸੀਂ ਇਕੱਠੇ ਲੜਾਂਗੇ ਤੇ ਇੱਥੇ ਕਹਿੰਦੇ ਅਸੀਂ ਆਹਮੋ ਸਾਹਮਣੇ ਲੜਾਂਗੇ। ਤੇ ਸਾਰੇ ਬੀਜੇਪੀ ਕਾਂਗਰਸ ਨੈਸ਼ਨਲ ਲੈਵਲ ਦੇ ਉੱਪਰ ਉਹਦੇ ਤੇ ਗੱਲਬਾਤ ਕਰਾਂਗੇ ਤੇ ਨਾਲੋਂ ਨਾਲ ਪੰਜਾਬ ਦੀ ਜਿਹੜੀ ਪੋਲਿਟਿਕਸ ਹੈ ਕੀ ਰਹਿ ਸਕਦਾ ਸੰਦਰਭ ਚੌਵੀ ਦੇ ਵਿੱਚ, ਉਹਦੇ ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਆਰਥਿਕ ਮਾਹਿਰ ਡਾਕਟਰ ਬਲਵਿੰਦਰ ਸਿੰਘ ਟਿਵਾਣਾ ਸਾਹਿਬ ਜੁੜੇ ਨੇ। ਟਿਵਾਣਾ ਸਾਹਿਬ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਜੀ ਤੁਹਾਡਾ।
ਧੰਨਵਾਦ, ਸ਼ੁਕਰੀਆ
ਜੀ। ਪਹਿਲਾਂ ਡਾਕਟਰ ਸਾਹਿਬ ਆਪਾਂ ਪੰਜਾਬ ਤੇ ਗੱਲ ਕਰਦੇ ਹਾਂ, ਫਿਰ ਆਪਾਂ ਸੈਂਟਰ ਤੇ ਜਾਵਾਂਗੇ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਮੌਜੂਦਾ ਮੌਜੂਦਾ ਸਰਕਾਰ ਹੈ, ਆਪੋਜੀਸ਼ਨ ਹੈਗੀ ਹੈ ਕਾਂਗਰਸ।
ਜੀ।
ਵਿਧਾਨ ਸਭਾ ਦੇ ਵਿੱਚ ਦੋਵੇਂ ਧਿਰਾਂ ਵੱਲੋਂ ਬਾਹਾਂ ਉਲਾਰ ਉਲਾਰ ਕੇ ਗੱਲਾਂ ਹੁੰਦੀਆਂ ਨੇ ਤੇ ਇੱਕ ਪੰਜਾਬੀ ਸੋਚਦੇ ਨੇ ਕਿ ਜੇਕਰ ਉੱਪਰ ਅਲਾਈਅੰਸ ਹੋ ਗਿਆ ਤਾਂ ਹਾਈਕਮਾਨ ਤੋਂ ਬਾਹਰ ਕਿਵੇਂ ਜਾਣਗੇ ਜਾਣਗੇ ਇੱਥੇ ਵੀ ਇਕੱਠੇ ਲੜਨਗੇ। ਤੁਹਾਡੀ ਕੀ ਰਾਏ ਹੈ, ਜੇਕਰ ਇਕੱਠਿਆਂ ਲੜਦੇ ਨੇ ਫਿਰ ਕੀ ਰਹਿ ਸਕਦਾ ਤੇ ਇਕੱਠਿਆਂ ਲੜਨਗੇ ਜਾਂ ਫਿਰ ਨਹੀਂ? ਤੇ ਨਾਲ ਨਾਲ ਇਹ ਦੱਸਿਓ ਕਿ ਜੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਈਅੰਸ ਹੈ ਉਹ ਹੋ ਜਾਂਦਾ, ਫਿਰ ਦੋਨੇ ਧਿਰਾਂ ਦੇ ਜਿਹੜੇ ਸਿਆਸੀ ਸਮੀਕਰਨ ਨੇ ਉਹ ਕੀ ਰਹਿਣਗੇ? ਤੇ ਨਾਲੋਂ ਨਾਲ ਇਹ ਵੀ ਦੱਸਿਓ ਕਿ ਚੱਲਦੇ ਹੋਏ ਕਿਸਾਨ ਸੰਘਰਸ਼ ਦੇ ਦੌਰਾਨ ਬੀਜੇਪੀ ਨਾਲ ਅਲਾਈਅੰਸ ਕਰਨ ਦਾ ਕੋਈ ਇੰਪੈਕਟ ਪੈ ਸਕਦਾ ਜਾਂ ਫਿਰ ਨਹੀਂ? ਜੀ ਡਾਕਟਰ ਸਾਹਿਬ।
ਦੇਖੋ, ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੋਵੇਂ ਇਕੱਠੇ ਲੜਨਗੇ, ਵਧੀਆ ਗੱਲ ਤਾਂ ਇਹੀ ਹੈ ਕਿ ਜਿਹੜਾ ਨੈਸ਼ਨਲ ਲੈਵਲ ਤੇ ਅਲਾਈਅੰਸ ਹੋਇਆ ਉਹਨੂੰ ਮੰਨਦੇ ਹੋਏ ਜੇ ਇਹ ਆਪਣੇ ਆਪਸ ਵਿੱਚ ਐਡਜਸਟਮੈਂਟ ਕਰ ਲੈਣ ਤੇ ਇਕੱਠੇ ਲੜ ਲੈਣ, ਤੇ ਫੇਰ ਜੇ ਇਕੱਠੇ ਲੜਦੇ ਆ ਮੇਰਾ ਖਿਆਲ ਫੇਰ ਦੋਹਾਂ ਪਾਰਟੀਆਂ ਨੂੰ ਕੋਈ ਨਹੀਂ ਹਰਾ ਸਕਦਾ ਪੰਜਾਬ 'ਚ, ਫੇਰ ਇਹ ਜਿੱਤ ਜਾਣਗੇ ਜਿੰਨੀਆਂ ਸੀਟਾਂ ਲੜਨਗੇ। ਇਹ ਇਹ ਗੱਲ ਕਲੀਅਰ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਜੇ ਇਕੱਠੇ ਹੋ ਕੇ ਲੜਦੀ ਹੈ ਤਾਂ ਫਿਰ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਸਕਦੇ ਆ, ਉਹਦੀ ਉਹਦੀ ਪੋਸੀਬਿਲਿਟੀ ਬਣਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਅਸੈਂਬਲੀ ਦੀਆਂ ਚੋਣਾਂ ਨਾਲੋਂ ਤਾਂ ਥੱਲੇ ਗਿਆ, ਲੇਕਿਨ ਹਲੇ ਵੀ ਕਾਫੀ ਬੇਸ ਜਿਹੜਾ ਨਾ ਉਹ ਬਚਿਆ ਵਾ ਹੈ। ਜਿਹੜਾ ਕੁਛ ਇਹਨਾਂ ਨੇ ਤਿੰਨ ਸੌ ਯੂਨਿਟ ਫ੍ਰੀ ਕੀਤੇ ਹੈ, ਜਾਂ ਬਿਜਲੀ ਦੀ ਗੱਲ ਕਰ ਲਓ, ਜਾਂ ਫਿਰ ਸਕੂਲਾਂ ਜਾਂ ਜਿਹੜੇ ਹੋਸਪਿਟਲ ਹੈ ਥੋੜ੍ਹਾ ਬੋਲਾ ਉੱਥੇ ਕੰਮ ਹੋਇਆ, ਮਤਲਬ ਉਵੇਂ ਨਹੀਂ ਹੈ ਜਿਵੇਂ ਦਾ, ਪਰ ਕਾਫੀ ਥੱਲੇ ਗਿਆ, ਪਰ ਹਾਲੇ ਹੈਗਾ। ਸੋ ਕਾਂਗਰਸ ਦੀ ਪਰਫਾਰਮੈਂਸ ਅਸੈਂਬਲੀ 'ਚ ਮਤਲਬ ਠੀਕ ਰਹੀ ਹੈ। ਅਤੇ ਉੱਧਰ ਜੇ ਮਤਲਬ ਇਹ ਸਮੀਕਰਨ ਬਣਦਾ ਕਿ ਕਾਂਗਰਸ ਅਤੇ ਆਮ ਆਦਮੀ ਪਾਰਟੀ ਇਕੱਠੇ ਲੜਦੇ ਆ ਅਤੇ ਬੀ ਜੇ ਪੀ ਅਤੇ ਅਕਾਲੀ ਦਲ ਦਾ ਕੋਈ ਸਮਝੌਤਾ ਨਹੀਂ ਹੁੰਦਾ, ਫਿਰ ਤਾਂ ਇਹਨਾਂ ਲਈ ਇੱਕ ਸਿਚੁਏਸ਼ਨ ਬੜੀ ਕੰਫਰਟੇਬਲ ਹੈ, ਹੈ ਨਾ ਜੀ, ਫਿਰ ਤਾਂ ਕੋਈ ਸਮੱਸਿਆ ਨਹੀਂ ਲੱਗਦੀ। ਅਤੇ ਲੱਗਦਾ ਇਸ ਤਰ੍ਹਾਂ ਜਿੰਨੀ ਬਿਆਨਬਾਜ਼ੀ, ਜਿੰਨੀ ਮੇਰਾ ਖਿਆਲ ਖਿੱਚਾ ਧੂਹ ਹੋਈ ਵੀ ਹੈ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀ, ਵੀ ਉਹ ਇਕੱਠੇ ਨਹੀਂ ਹੁੰਦੇ ਅਤੇ ਇਕੱਠੇ ਹੋ ਕੇ ਨਹੀਂ ਲੜਦੇ ਅਤੇ ਅਲੱਗ-ਅਲੱਗ ਲੜਨਗੇ। ਉਹਦਾ ਇਹ ਹੈਗਾ ਕਿ ਜੇ ਤੁਸੀਂ ਧਿਆਨ ਨਾਲ ਦੇਖੋ ਕਿ ਜਦੋਂ ਬੰਗਲੌਰ ਦੇ ਵਿੱਚ ਮੀਟਿੰਗ ਹੋਈ ਸੀਗੀ, ਇੰਡੀਆ ਅਲਾਇੰਸ ਉੱਥੇ ਅਨਾਉਂਸ ਹੋਇਆ, ਤਾਂ ਉਸੇ ਵੇਲੇ ਜਿਹੜੀ ਕੇਂਦਰ ਦੀ ਇਹਨਾਂ ਦੀ ਸਾਰੀਆਂ ਪਾਰਟੀਆਂ ਦੀ ਲੀਡਰਸ਼ਿਪ ਹੈ ਉੱਥੇ ਹਾਜ਼ਰ ਸੀ। ਆਮ ਆਦਮੀ ਪਾਰਟੀ ਦੀ ਜਿਹੜਾ ਕੇਜਰੀਵਾਲ ਅਤੇ ਭਗਵੰਤ ਮਾਨ ਵੀ ਉੱਥੇ ਹਾਜ਼ਰ ਸੀ। ਉਹਦਾ ਇੱਕ ਬੜਾ ਸਟਲ ਸਟੇਟਮੈਂਟ ਆਇਆ ਸੀਗਾ। ਉਹ ਸਮੱਸਿਆ ਇੱਥੇ ਹੀ ਨਹੀਂ ਇਕੱਲੀ ਪੰਜਾਬ 'ਚ, ਉਹ ਹੋਰ ਥਾਵਾਂ 'ਤੇ ਵੀ ਸਮੱਸਿਆ ਉਹਨਾਂ ਨੂੰ ਪਤਾ ਸੀਗੀ ਵੀ ਹੈਗੀ ਹੈ। ਉਹਦੀ ਇਹ ਸੀਗੀ ਵੀ ਇਹ ਇੱਕ ਆਲ ਇੰਡੀਆ ਪੱਧਰ ਦਾ ਅਲਾਇੰਸ ਬਣ ਗਿਆ, ਇੰਡੀਆ ਅਲਾਇੰਸ, ਪਰ ਜਿਹੜੀ ਸੀਟ ਐਡਜਸਟਮੈਂਟ ਹੈ ਜਾਂ ਜਿਹੜਾ ਕੁਛ ਹੋਣਾ ਉਹ ਸਟੇਟ ਪੱਧਰ 'ਤੇ ਹੋਊਗਾ। ਇਹ ਉਹਦੀ ਇੱਕ ਸਟੇਟਮੈਂਟ ਹੈ। ਇਹ ਗੱਲ ਉਹਨਾਂ ਨੂੰ ਪਤਾ ਸੀ। ਉਹਦੀ ਗੱਲ ਕਰਦੇ ਆਪਾਂ ਤਾਂ ਹੀ ਵੈਸਟ ਬੰਗਾਲ ਦੀ ਗੱਲ ਚੱਲ ਰਹੀ ਹੈ। ਕੇਰਲਾ ਦੇ ਵਿੱਚ ਸੀ ਪੀ ਐਮ ਅਤੇ ਕਾਂਗਰਸ ਆਹਮੋ ਸਾਹਮਣੇ ਲੜਨਗੇ, ਬੀ ਜੇ ਪੀ ਦਾ ਉੱਥੇ ਕੋਈ ਬੇਸ ਨਹੀਂ, ਕੋਈ ਐਮ ਐਲ ਏ ਵੀ ਹੈ ਨਹੀਂ ਗਾ। ਇਸੇ ਤਰ੍ਹਾਂ ਜਿਹੜੀਆਂ ਕੁਛ ਹੋਰ ਸਟੇਟਾਂ ਨੇ ਉਹਦੇ ਵਿੱਚ ਵੀ ਹੋ ਸਕਦਾ ਵੀ ਸਮੱਸਿਆ ਹੋਵੇ, ਤੇ ਉਹਦੇ 'ਚ ਹੀ ਪੰਜਾਬ ਆਉਂਦਾ ਕਿ ਵੀ ਜਿਵੇਂ ਵੈਸਟ ਬੰਗਾਲ ਨਹੀਂ ਹੁੰਦਾ ਇਹ ਇਹਦੇ ਵਿੱਚ ਹੀ ਉਹ ਆਉਂਦਾ ਹੈ ਨਾ ਜੀ। ਪਰ ਮੋਟੇ ਰੂਪ 'ਚ ਜਿਹੜੀ ਐਂਟੀ ਬੀ ਜੇ ਪੀ ਪਾਰਟੀਆਂ ਨੇ, ਜਿਹੜੀਆਂ ਐਂਟੀ ਬੀ ਜੇ ਪੀ ਜਿਹੜੀਆਂ ਕਾਂਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੀਆਂ ਨੇ, ਹੈ ਨਾ, ਜਿਵੇਂ ਦੀ ਸਟੇਟਮੈਂਟ ਹੁਣ ਆ ਰਹੀ ਹੈ, ਐਮ ਪੀ ਜਿਹੜੇ ਬੀ ਜੇ ਪੀ ਦੀ ਦੇ ਰਹੇ ਆ, ਇੱਕ ਭਾਵਨਾ ਜਿਹੜੀ ਹੈ ਕਿਸੇ ਨਾ ਕਿਸੇ ਲੈਵਲ 'ਤੇ ਕੋਈ ਗੱਲ ਚੱਲ ਰਹੀ ਹੈ ਕਿ ਥ੍ਰੀ ਫੋਰਥ ਮੈਜੋਰਿਟੀ ਚਾਹੀਦੀ ਹੈ, ਇਸ ਲਈ ਆਪਾਂ ਕਾਂਸਟੀਟਿਊਸ਼ਨ ਬਦਲ ਸਕਦੇ ਹਾਂ। ਸੋ ਉਹਦੇ ਮੱਦੇਨਜ਼ਰ ਜਿਹੜੀਆਂ ਪਾਰਟੀਆਂ ਕਾਂਸਟੀਟਿਊਸ਼ਨ ਬਚਾਉਣਾ ਚਾਹੁੰਦੀਆਂ ਨੇ ਅਤੇ ਜੋ ਕੁਛ ਚੱਲ ਰਿਹਾ ਉਹ ਉਹ ਤੋਂ ਜਿਹੜਾ ਛੁਟਕਾਰਾ ਪਾਉਣਾ ਚਾਹੁੰਦੀਆਂ ਨੇ, ਉਹ ਇੰਡੀਆ ਅਲਾਇੰਸ ਹੈਗੀਆਂ। ਅਤੇ ਉਸ ਰੂਪ 'ਚ ਜੇ ਬੀ ਜੇ ਪੀ ਅਤੇ ਅਕਾਲੀ ਦਲ ਦਾ ਅਲਾਇੰਸ ਨਹੀਂ ਹੁੰਦਾ, ਜੇ ਇਹ ਚਾਰ ਧਿਰੀ ਲੜਾਈ ਹੁੰਦੀ ਹੈ ਵੀ ਬੀ ਜੇ ਪੀ ਵੀ ਖੜ੍ਹਦੀ ਹੈ, ਅਕਾਲੀ ਦਲ ਵੀ ਖੜ੍ਹਦਾ ਅਤੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਵੀ ਖੜ੍ਹਦੀ ਹੈ, ਫਿਰ ਵੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਰੈਲੇਟਿਵਲੀ ਅਕਾਲੀ ਦਲ ਅਤੇ ਬੀ ਜੇ ਪੀ ਨਾਲੋਂ ਠੀਕ ਹੈ। ਹੈਂ, ਅਕਾਲੀ ਦਲ ਨੂੰ ਕੋਈ ਸੀਟ ਨਿਕਲ ਸਕਦੀ ਹੈ ਕਿਸੇ ਪਾਸੇ, ਹੋ ਸਕਦਾ ਮਤਲਬ ਇੱਕ ਇੱਕ ਦੋ ਲਾ ਲਓ ਤੁਸੀਂ, ਲੇਕਿਨ ਦੂਜੇ ਪਾਸੇ ਕਾਫੀ ਚੰਗਾ ਜਿਹੜਾ ਉਹ ਮਤਲਬ ਠੀਕ ਲੱਗਦਾ। ਹਾਂ, ਹੁਣ ਸਮੱਸਿਆ ਜਿਹੜੀ ਹੈ ਉਹ ਆ ਗਈ ਕਿ ਇਹਨਾਂ ਨੂੰ ਟੈਕਲ ਕਰਨ ਲਈ ਕਾਂਗਰਸ ਅਤੇ ਆਮ ਆਦਮੀ ਪਾਰਟੀ ਜੇ ਅਲੱਗ-ਅਲੱਗ ਵੀ ਲੜਦੀ ਹੈ, ਅਕਾਲੀ ਦਲ ਅਤੇ ਬੀ ਜੇ ਪੀ ਨੂੰ ਇਹ ਲੱਗਦਾ ਵੀ ਸਾਡਾ ਕੁਛ ਬਣ ਨਹੀਂ ਰਿਹਾ।
ਉਹਦੀਆਂ ਦੋ ਤਿੰਨ ਜਿਹੜੀਆਂ ਸਪਸ਼ਟ ਇੰਡੀਕੇਟਰਸ ਹੈਗੇ ਆ, ਹੈ ਨਾ ਜੀ, ਉਹ ਦੱਸਦੇ ਆ ਵੀ ਕਿਉਂ ਕੀ ਹੋ ਰਿਹਾ। ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਬੀਜੇਪੀ ਦੀ, ਹੈ ਨਾ, ਚਾਹੇ ਉਹ ਸੁਨੀਲ ਜਾਖੜ ਹੋਵੇ, ਉਹ ਵੀ ਕਹਿੰਦਾ ਅਕਾਲੀ ਦਲ ਨਾਲ ਸਮਝੌਤਾ ਕਰੋ, ਹੈ ਨਾ। ਉੱਦਣ ਉਹ ਬਾਦਲ ਸਾਹਿਬ ਦੇ ਬਰਸੀ 'ਤੇ ਵੀ ਇਹੀ ਲਾਈਨ 'ਤੇ ਬੋਲ ਰਿਹਾ ਸੀਗਾ ਵੀ ਚੱਲਣਾ ਚਾਹੀਦਾ, ਬਚਾਉਣਾ ਚਾਹੀਦਾ। ਅਤੇ ਜੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀਆਂ ਫੇਰੀਆਂ ਦੇਖ ਲਓ ਵੀ ਦੋ ਸਾਲ ਤਾਂ ਪਤਾ ਹੀ ਨਹੀਂ ਕਿੱਥੇ ਸੀਗੇ, ਅੱਜ ਕੱਲ੍ਹ ਦਿੱਲੀ ਦੀ ਫੇਰੀ 'ਤੇ ਫੇਰੀ ਚੱਲ ਰਹੀ ਹੈ, ਕਦੇ ਆਪਣੀ ਬੇਟੀ ਨੂੰ ਲੈ ਜਾਂਦੇ ਹੈ, ਹੈ ਨਾ। ਹੁਣ ਮਤਲਬ ਪਰਨੀਤ ਕੌਰ ਹੋ ਗਿਆ, ਟਿਕਟ ਜਿਹੜੀ ਆ ਉਹਨਾਂ ਨੂੰ ਲੱਗਦਾ ਵੀ ਸਾਨੂੰ ਇੱਕ ਪਟਿਆਲੇ ਤੋਂ ਮਿਲਣੀ ਹੈ, ਅਤੇ ਜੇ ਮਿਲਣੀ ਹੈ ਤਾਂ ਉਹਦੇ ਲਈ ਜਿੱਤਣ ਲਈ ਜ਼ਰੂਰੀ ਹੈ ਵੀ ਅਕਾਲੀ ਦਲ ਨਾਲ ਸਮਝੌਤਾ ਕਰੋ। ਪਹਿਲਾਂ ਤੁਸੀਂ ਅਕਾਲੀ ਦਲ ਦੇ ਖਿਲਾਫ ਸੀਗੇ, ਹੈਂਜੀ, ਕਾਂਗਰਸ ਵੇਲੇ ਤੁਸੀਂ ਅਕਾਲੀ ਦਲ ਨੂੰ ਹਰਾ ਕੇ ਫਿਰ ਤੁਸੀਂ ਕਹਿੰਦੇ ਹੋ ਅਸੀਂ ਆਏ, ਅਤੇ ਹੁਣ ਬੀਜੇਪੀ 'ਚ ਜਾ ਕੇ ਸ਼ਾਮਲ ਹੋ ਗਏ ਉਦੋਂ, ਹੈ ਨਾ। ਹੁਣ ਉਹ ਜਿਹੜਾ ਲੱਗਿਆ ਵਾ ਕਿ ਸੁਨੀਲ ਜਾਖੜ ਸਾਹਿਬ ਵੀ ਹੋ ਸਕਦਾ ਐਮ ਪੀ ਦੀ ਇਲੈਕਸ਼ਨ ਲੜਨ, ਹਾਂਜੀ, ਆਪਣੇ ਏਰੀਏ ਤੋਂ, ਜੇ ਉੱਥੋਂ ਜਿੱਤਣਾ ਫਿਰ ਵੀ ਅਕਾਲੀ ਦਲ ਦੀ ਸਪੋਰਟ ਚਾਹੀਦੀ ਹੈ। ਅਤੇ ਅਕਾਲੀ ਦਲ ਨੂੰ ਵੀ ਲੱਗਦਾ ਵੀ ਸਾਡਾ ਤਾਂ ਕੁਛ ਬਣਿਆ ਨਹੀਂ, ਤਿੰਨ ਹੀ ਐਮ ਐਲ ਏ ਜਿੱਤੇ ਹੋਏ ਸੀ, ਜੇ ਕੁਛ ਬਣਾਉਣਾ ਤਾਂ ਬੀਜੇਪੀ। ਇਹ ਗੱਲ ਤਾਂ ਪਿੱਛੇ ਪਿਛਲੇ ਕਿੰਨੀ ਦੇਰ ਤੋਂ ਚੱਲੀ ਜਾ ਰਹੀ ਹੈ। ਜੇ ਇਹ ਕਿਸਾਨ ਅੰਦੋਲਨ ਨਾ ਹੁੰਦਾ ਹੁਣ ਨੂੰ ਅਨਾਉਂਸਮੈਂਟ ਹੋ ਗਈ ਹੁੰਦੀ, ਹਾਂਜੀ, ਹੁਣ ਨੂੰ ਸੀਟਾਂ ਦੀ ਵੰਡ ਵੰਡਾਈ ਕਰਕੇ ਹੋ ਜਾਂਦਾ। ਅਤੇ ਉਹ ਹੁਣ ਕਿਸਾਨੀ ਅੰਦੋਲਨ ਚੱਲ ਗਿਆ, ਅਤੇ ਜਦੋਂ ਕਿਸਾਨੀ ਅੰਦੋਲਨ ਚੱਲ ਗਿਆ ਫਿਰ ਤੁਸੀਂ ਫਸ ਗਏ, ਕਿਉਂਕਿ ਬੀਜੇਪੀ ਕਿਸਾਨਾਂ ਦੇ ਖਿਲਾਫ ਹੈ ਅਤੇ ਖਿਲਾਫ ਭੁਗਤ ਰਹੀ ਹੈ ਜੋ ਕੁਛ ਬਾਰਡਰਾਂ 'ਤੇ ਹੋ ਰਿਹਾ। ਅਤੇ ਹਰਿਆਣੇ ਦੀ ਬੀਜੇਪੀ ਸਰਕਾਰ ਜਾਂ ਕੇਂਦਰ ਦੀ ਬੀਜੇਪੀ ਸਰਕਾਰ ਜੋ ਕੁਛ ਕਰ ਰਹੀ ਹੈ, ਜਿਵੇਂ ਸਿੰਘੂ ਬਾਰਡਰ, ਟਿੱਕਰੀ ਬਾਰਡਰ ਬੰਦ ਬੰਦ ਕਰੇ ਗਏ, ਅਤੇ ਜਿਵੇਂ ਸਾਰੇ ਮਸਲੇ ਸੈਂਟਰ ਵੱਲੋਂ ਕਿਸਾਨਾਂ ਦੇ ਹੱਲ ਨਹੀਂ ਕੀਤੇ ਜਾ ਰਹੇ, ਉਹਨਾਂ ਨੂੰ ਸਗੋਂ ਹੋਰ ਉਲਝਾਇਆ ਜਾ ਰਿਹਾ, ਚਾਹੇ ਐਮ ਐਸ ਪੀ ਦੀ ਗੱਲ ਹੋਵੇ, ਚਾਹੇ ਉਹ ਬਿਜਲੀ ਬਿੱਲ ਦੀ ਗੱਲ ਹੋਵੇ, ਕਰਜ਼ਾ ਮਾਫੀ ਦੀ ਗੱਲ ਹੋਵੇ, ਉਹਨਾਂ 'ਤੇ ਕੋਈ ਗੱਲਬਾਤ ਸੀਰੀਅਸਲੀ ਹੋ ਨਹੀਂ ਰਹੀ, ਉਹ ਤਾਂ ਸਾਰਾ ਭੰਬਲ ਭੂਸਾ ਪਾਇਆ ਜਾ ਰਿਹਾ ਨਾ। ਸੋ ਉਸ 'ਚ ਅਕਾਲੀ ਦਲ ਵੀ ਸੋਚਦਾ ਵੀ ਕਿਸਾਨਾਂ ਦੀ ਪਾਰਟੀਆਂ ਪਿੰਡਾਂ 'ਚ ਜਾਣਾ, ਅੱਗੇ ਕਿਸਾਨ ਬੈਠੇ ਆ, ਸੋ ਇਸ ਕਰਕੇ ਉਹ ਸਮਝੌਤਾ ਰੁਕ ਗਿਆ। ਪਰ ਤਰਲੋ ਮੱਛੀ ਹੈਗੇ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਜੇ ਹੋ ਜੇ ਫਿਰ ਕੋਈ ਸੀਟ ਮਿਲ ਸਕਦੀ, ਅਦਰਵਾਈਜ਼ ਸੀਟ ਮਿਲਣਾ ਮੁਸ਼ਕਲ ਲੱਗਦਾ। ਸੋ ਇਸ ਦੇ ਮੱਦੇਨਜ਼ਰ ਬੀਜੇਪੀ ਵੀ ਚਾਹੁੰਦੀ ਹੈ ਅਕਾਲੀਆਂ ਨਾਲ ਸਮਝੌਤਾ ਕਰ ਲਈਏ ਅਤੇ ਅਕਾਲੀ ਦਲ ਵੀ ਚਾਹੁੰਦਾ, ਪਰ ਜਿਹੜੇ ਗਰਾਊਂਡ 'ਤੇ ਹਾਲਾਤ ਨੇ ਨਾ, ਜਿਹੜੇ ਜਿਹੜੇ ਸਿਚੁਏਸ਼ਨ ਬਣ ਗਈ ਉਹਦੇ 'ਚ ਇਹ ਸਟੈਪ ਪੁੱਟਣਾ ਕਾਫੀ ਜਿਹੜਾ ਨਾ ਔਖਾ ਹੈ ਨਾ, ਔਖਾ ਲੱਗ ਰਿਹਾ। ਇਹ ਠੀਕ ਹੈ ਕਿ ਜੇ ਦੋਵੇਂ ਰਲ ਜਾਂਦੇ ਆ ਵੀ ਇਹਨਾਂ ਦੀ ਵੋਟ ਅਤੇ ਉਹਨਾਂ ਦੀ ਵੋਟ, ਫਿਰ ਹੋ ਸਕਦਾ ਕੁਛ ਨਾ ਕੁਛ ਕਰ ਪਾਉਣ, ਹੈ ਨਾ, ਦੋ ਚਾਰ ਸੀਟਾਂ 'ਤੇ ਜਿੰਨੀਆਂ 'ਤੇ, ਉਹ ਤੋਂ ਬਾਅਦ 'ਚ ਪਤਾ ਲੱਗੂਗਾ ਕੀ ਹਾਲਾਤ ਬਣਦੇ ਆ ਜਦੋਂ ਜੇ ਸਮਝੌਤਾ ਹੁੰਦਾ। ਸੋ ਉਸੇ ਮੱਦੇਨਜ਼ਰ ਇਹ ਚੱਲ ਰਿਹਾ ਅਤੇ ਉਸੇ ਦੇ ਮੱਦੇਨਜ਼ਰ ਹੀ ਅੱਜ ਕੱਲ੍ਹ ਅਕਾਲੀ ਦਲ ਵੀ ਬਾਕੀਆਂ ਨੂੰ ਮਨਾ ਕੇ ਨਾ, ਬੀਬੀ ਜਗੀਰ ਕੌਰ ਨੂੰ ਵੀ ਲਿਆਓ ਜੀ, ਫਿਰ ਆਪਣਾ ਢੀਂਡਸਾ ਸਾਹਿਬ ਨੂੰ ਵੀ ਲਿਆਓ, ਹੈ ਨਾ, ਸਾਰਿਆਂ ਨੂੰ ਬਾੜ ਕੇ ਫਿਰ ਉਹ ਇਕੱਠੇ ਕਰਕੇ ਨਾ ਚਾਹੁੰਦੇ ਆ ਵੀ ਕੁਛ ਨਾ ਕੁਛ ਜਿਹੜੀ ਹੈ ਹੋ ਜੇ। ਪਰ ਫਿਰ ਵੀ ਉਹਨਾਂ ਨੂੰ ਲੱਗਦਾ ਵੀ ਬੀਜੇਪੀ ਜਿਹੜਾ ਉਹਦੇ ਤੇ ਸ਼ਰੇਆਮ ਬਿਆਨ ਕੈਪਟਨ ਅਮਰਿੰਦਰ ਸਿੰਘ ਵੀ ਦੇ ਚੁੱਕਿਆ ਕਿ ਅਕਾਲੀ ਦਲ ਨਾਲ ਸਮਝੌਤਾ ਕਰੋ, ਸੁਨੀਲ ਜਾਖੜ ਹੋਣੀ ਵੀ ਦੇ ਚੁੱਕੇ ਹੈਂ ਜੀ। ਉੱਪਰੋਂ ਮੈਨੂੰ ਲੱਗਦਾ ਪਰ ਸਮੱਸਿਆ ਜਿਹੜੀ ਹੈ ਥੱਲੇ ਫਸੀ ਵੀ ਹੈ। ਅਕਾਲੀ ਦਲ ਉੱਪਰੋਂ ਉੱਪਰੋਂ ਦਾ ਕਹਿੰਦਾ ਵੀ ਹਾਂ ਜੀ ਇਹ ਹੈ, ਇਹ ਬੰਦੀ ਸਿੰਘਾਂ ਦਾ ਵੀ ਰੌਲਾ, ਕਿਸਾਨਾਂ ਦਾ ਵੀ ਰੌਲਾ, ਇਹ ਮਸਲੇ ਹੱਲ ਕਰੋ, ਹੈ ਨਾ। ਇਹ ਪੋਲੀਟੀਕਲ ਇੱਕ ਬਿਆਨਬਾਜ਼ੀ ਹੈ ਜਿਹੜੀ ਤੁਸੀਂ ਕਹਿ ਸਕਦੇ ਹੋ ਕਈ ਵਾਰੀ ਲੋਕਾਂ ਦਾ ਧਿਆਨ ਭਟਕਾਉਣ ਲਈ, ਅੰਦਰ ਪਿਛਲੀਆਂ ਮਤਲਬ ਪਰਦੇ ਦੇ ਪਿੱਛੇ ਕੀ ਹੋ ਰਿਹਾ ਉਹ ਕਾਫੀ ਕੁਛ ਪ੍ਰੈਸ ਨੂੰ ਵੀ ਪਤਾ, ਪ੍ਰੈਸ ਵਾਲੇ ਵੀ ਜਾਣਦੇ ਆ ਅਤੇ ਪੋਲੀਟੀਕਲ ਜਿਹੜੇ ਸਰਕਲ ਆ ਉਹਨਾਂ ਨੂੰ ਵੀ ਪਤਾ ਵੀ ਕੁਛ ਨਾ ਕੁਛ ਚੱਲ ਰਿਹਾ। ਸੋ ਇਹ ਤਾਂ ਇਸੇ ਦੀ ਆ ਕੇ ਪਤਾ ਲੱਗੂਗਾ ਕਿ ਕਦੋਂ ਸਮਝੌਤਾ ਹੁੰਦਾ ਅਤੇ ਫਿਰ ਉਹਦੀ ਕੀ ਰਿਐਕਸ਼ਨ ਆਉਂਦਾ ਹੈ ਨਾ, ਲੋਕ ਕਿਵੇਂ ਲੈਂਦੇ ਵੀ ਕਿਸਾਨ ਜਥੇਬੰਦੀਆਂ ਅਕਾਲੀ ਦਲ ਬਾਰੇ ਫਿਰ ਕਿਵੇਂ ਸੋਚਦੀਆਂ ਹੈ ਨਾ, ਇਹ ਤਾਂ ਬਾਅਦ 'ਚ ਹੀ ਦੱਸਣਗੀਆਂ ਨਾ। ਸੋ ਅਕਾਲੀ ਮਸਲਿਆਂ ਦੇ ਉੱਤੇ ਚਲੋ ਇੱਕ ਤਾਂ ਇਹ ਚੱਲ ਰਿਹਾ ਜਿਹੜਾ ਅੰਦੋਲਨ ਹੈ, ਅਤੇ ਕੱਲ੍ਹ ਨੂੰ ਮਹਾਂਪੰਚਾਇਤ ਵੀ ਹੋ ਰਹੀ ਹੈ ਕਾਫੀ ਵੱਡੀ, ਸਾਰੇ ਇੰਡੀਆ ਦੀ ਇੰਡੀਆ ਦੀ ਹੋ ਰਹੀ ਹੈ, ਜਿਹ 'ਚੋਂ ਬਹੁਤ ਵੱਡੀ ਪੱਧਰ 'ਤੇ ਲੋਕ ਪੰਜਾਬ 'ਚੋਂ ਵੀ ਜਾ ਰਹੇ ਹੈ, ਰਾਮਲੀਲਾ ਗਰਾਊਂਡ ਦਿੱਲੀ ਹੈ ਨਾ ਜੀ ਕੱਲ੍ਹ ਹੋਣਾ, ਅਤੇ ਉੱਥੇ ਵੀ ਉਹਨਾਂ ਨੇ ਕਿਸਾਨਾਂ ਦੇ ਅਤੇ ਬੀਜੇਪੀ ਦੇ ਖਿਲਾਫ ਹੀ ਆ ਉਹ ਜਿੰਨਾ ਇਕੱਠ ਚੱਲ ਰਿਹਾ ਜਿਹੜੇ ਮਸਲੇ ਆ, ਕਿਉਂਕਿ ਸੈਂਟਰ ਨਾਲ ਆ, ਕੇਂਦਰ ਨਾਲ ਆ, ਕੇਂਦਰ 'ਚ ਬੀਜੇਪੀ ਦੀ ਸਰਕਾਰ ਹੈ ਹੈਂ ਜੀ, ਅਤੇ ਹੁਣ ਕੁਛ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ, ਲੇਕਿਨ ਦੋ ਸਾਲ ਜੋ ਸਮਝੌਤਾ ਕਰਕੇ ਉਹਦੇ 'ਤੇ ਕੁਛ ਹੋਇਆ ਨਹੀਂ, ਉਹਦੀ ਜ਼ਿੰਮੇਵਾਰ ਤਾਂ ਬੀਜੇਪੀ ਦੀ ਸਰਕਾਰ ਹੈ, ਹੈ ਨਾ, ਇਹ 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 ਸਿੱਧਾ। ਸੋ ਇਸ ਲਈ ਪੰਜਾਬ ਦੀ ਅਤੇ ਹਰਿਆਣੇ ਦੀ ਸਿਚੁਏਸ਼ਨ ਜਿਹੜੀ ਹੈ ਉਹ ਬੜੀ ਕੰਪਲੈਕਸ ਹੈ ਇਸ ਤਰ੍ਹਾਂ ਦੇ ਹਿਸਾਬ ਕਿਤਾਬ 'ਚ। ਸੋ ਹਰਿਆਣੇ ਦੇ ਵਿੱਚ ਵੀ ਜੋ ਕੁਛ ਕੱਲ੍ਹ ਦਾ ਘਟਨਾਕ੍ਰਮ ਹੋਇਆ ਕਿ ਤੁਸੀਂ ਸਵੇਰੇ ਸਵੇਰੇ ਦਵਾਰਕਾ ਐਕਸਪ੍ਰੈਸ ਵੇ ਜਿਹੜਾ ਉਹ ਉਹਦਾ ਉਦਘਾਟਨ ਹੁੰਦਾ ਹੈ ਜੀ, ਬੜਾ ਕੁਛ ਹੁੰਦਾ, ਅਤੇ ਦੁਪਹਿਰੇ ਚੱਲਦੇ ਚੱਲਦੇ ਹੈ ਨਾ ਖੱਟੜ ਸਾਹਿਬ ਉਤਰ ਜਾਂਦੇ ਆ। ਨਵੇਂ ਜਿਹੜਾ ਦੇਖੋ ਨਵੇਂ ਜਿਹੜੇ ਮੁੱਖ ਮੰਤਰੀ ਬਣਾਏ ਜਾਂਦੇ ਉਹ ਐਮ ਐਲ ਏ ਵੀ ਨਹੀਂ ਹੈ, ਹੈ ਨਾ, ਉਹ ਐਮ ਐਲ ਏ ਵੀ ਨਹੀਂ ਜਿੱਤੇ ਵੇ, ਅਤੇ ਉਹਨਾਂ ਦਾ ਹੁਣ ਅੱਜ ਖੱਟੜ ਸਾਹਿਬ ਨੇ ਰਿਜ਼ਾਈਨ ਕਰਤਾ, ਅਤੇ ਜਿਹੜਾ ਇੱਕ ਕਿਸਾਨ ਲੀਡਰ ਹੈ ਉਹ ਛੱਡ ਕੇ ਕਾਂਗਰਸ ਚਲਿਆ ਗਿਆ, ਅਤੇ ਕੱਲ੍ਹ ਹੀ ਜੇ ਜੇ ਪੀ ਦੇ ਜਿਹੜੇ ਮਿਨਿਸਟਰ ਸੀ ਉਹਨਾਂ ਨੇ ਕਿਸਾਨਾਂ ਉਹਨਾਂ ਦੇ ਮਗਰ ਪੈ ਗਏ, ਇੱਕ ਅੱਧੇ ਦੇ ਤਾਂ ਕੱਪੜੇ ਵੀ ਪਾੜ ਤੇ ਉਹਨਾਂ ਨੇ, ਜਿਹੜੀ ਵੀਡੀਓ ਆ ਰਹੀ ਸੀਗੀ ਵੀ ਤੁਸੀਂ ਜਾਓ ਉੱਥੇ ਕੀ ਕਰਨ ਆਏ ਹੋ। ਸੋ ਪਿੰਡਾਂ 'ਚ ਜਿਹੜਾ ਉੱਥੇ ਵੀ ਹੈ ਨਾ, ਉੱਥੇ ਵੀ ਇੱਕ ਪੋਲਰਾਈਜੇਸ਼ਨ ਜਿਹੜੀ ਚਲਾਈ ਬੀਜੇਪੀ ਨੇ, ਉਹ ਚਲਾਈ ਜਾਟ ਵਰਸਸ ਬਾਕੀ ਜਿਹੜੀਆਂ ਕਲਾਸਾਂ ਨੇ ਨਾ, ਓ ਬੀ ਸੀ ਹੋ ਗਏ, ਦਲਿਤ ਹੋ ਗਏ, ਹੋਰ ਹੋ ਗਏ, ਉਹਨਾਂ ਦਾ ਇੱਕ ਖੜ੍ਹਾ ਕਰਿਆ ਗਿਆ ਪਿੰਡਾਂ ਲੈਵਲ ਤੱਕ, ਜਿਹਦੇ ਕਰਕੇ ਪਿਛਲਾ ਵੀ ਇਲੈਕਸ਼ਨ ਜਿੱਤਣ 'ਚ ਥੋੜ੍ਹੇ ਵਾਲੇ ਕਾਮਯਾਬ ਹੋਏ ਉਸ ਸਮੀਕਰਨ 'ਚ। ਅਤੇ ਹੁਣ ਵੀ ਉਹ ਜਿਹੜੇ ਬੰਦੇ ਨੂੰ ਤੁਸੀਂ ਬਣਾਇਆ, ਮਤਲਬ ਤੁਹਾਡੇ ਕੋਲ ਐਮ ਐਲ ਏ ਹੈਗੇ ਉਨਤਾਲੀ, ਉਹਨਾਂ 'ਚੋਂ ਐਮ ਐਲ ਏ 'ਚੋਂ ਕੋਈ ਚੀਫ ਮਿਨਿਸਟਰ ਦਾ ਕੈਂਡੀਡੇਟ ਨਹੀਂ ਲੱਭਿਆ, ਉਹ ਫਿਰ ਆਪਣਾ ਅਨਿਲ ਵਿਜ ਜੀ ਤਾਂ ਰੁੱਸ ਕੇ ਗੋਲ ਗੱਪੇ ਖਾਂਦੇ ਸੀਗੇ ਸ਼ਾਮ ਨੂੰ ਜਦੋਂ ਸਹੁੰ ਚੁੱਕ ਹੁੰਦੀ ਸੀ, ਹਾਂਜੀ, ਆਪਣੀ ਪੋਤੀ ਨਾਲ ਖੇਡਣ ਲੱਗੇ ਹੋਏ ਸੀ, ਉੱਥੇ ਬੈਠੇ ਹੀ ਗੋਲ ਗੱਪੇ ਖਾ ਰਹੇ ਸੀਗੇ ਅੰਬਾਲੇ, ਅਤੇ ਉਹ ਲੱਗਦਾ ਸੀ ਮੈਂ ਚੀਫ ਮਿਨਿਸਟਰ ਬਣਨਾ। ਸੋ ਸਾਰਾ ਕੁਛ ਤਾਂ ਉੱਥੇ ਵੀ ਠੀਕ ਨਹੀਂ ਹੈ, ਸਾਰਾ ਕੁਛ ਸੈਂਟਰ 'ਚ ਵੀ ਠੀਕ ਨਹੀਂ ਹੈ, ਹਾਂਜੀ, ਜੋ ਕੁਛ ਸੈਂਟਰ ਦਾ ਉਹ ਵੀ ਕਾਫੀ ਕੁਛ ਆ ਬੀਜੇਪੀ ਦੇ ਅੰਦਰ ਜੋ ਚੱਲ ਰਿਹਾ, ਅਤੇ ਬੀਜੇਪੀ ਦੇ ਅੰਦਰ ਹਰਿਆਣੇ 'ਚ ਵੀ ਬੜਾ ਕੁਝ ਚੱਲ ਰਿਹਾ। ਸੋ ਕਿਸਾਨੀ ਜਿਹੜਾ ਅੰਦੋਲਨ ਚੱਲਿਆ ਇੱਥੇ ਦਾ, ਉਹਦਾ ਜਿਹੜਾ ਹਰਿਆਣਾ ਤੇ ਵੈਸਟਰਨ ਯੂਪੀ ਦੇ ਵਿੱਚ ਕਾਫੀ ਅਸਰ ਜਿਹੜਾ ਉਹ ਹੈਗਾ, ਜਿਹੜਾ ਬੀਜੇਪੀ ਲਈ ਸਮੱਸਿਆਵਾਂ ਖੜੀਆਂ ਕਰ ਰਿਹਾ। ਤੇ ਮੈਂ ਤਾਂ ਇਹ ਜਿਹੜਾ ਸੀਗਾ ਦੇਖ ਰਹੇ ਸੀਗੇ ਵੀ ਹੁਣ ਫਿਰ ਤੁਸੀਂ ਓ ਬੀ ਸੀ ਦਾ ਚੀਫ ਮਿਨਿਸਟਰ ਜਿਹੜਾ ਐਮ ਐਲ ਏ ਵੀ ਨਹੀਂ, ਉਹਨੂੰ ਬਣਾ ਕੇ ਇੱਕ ਸੈਕਸ਼ਨ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਹੁਣ ਮੈਨੂੰ ਲੱਗਦਾ ਸਮਾਂ ਗੁਜ਼ਰ ਗਿਆ, ਇੰਨੀ ਛੇਤੀ ਕੁਝ ਹੋਣਾ ਨੀਗਾ ਵੀ ਦੋ ਚਾਰ ਦਿਨਾਂ 'ਚ ਤੁਸੀਂ ਕੁਝ ਕਰ ਲਓਗੇ। ਦੋ ਚਾਰ ਦਿਨਾਂ 'ਚ ਇਲੈਕਸ਼ਨ ਜਿਹੜਾ ਆ ਉਹ ਅਨਾਉਂਸ ਹੋ ਜਾਣੇ ਆ। ਤੇ ਉਹ ਵੱਡੀ ਗੱਲ ਇਹ ਹੈ ਕਿ ਉਹਦੇ 'ਚ ਜਿਹੜੀ ਐਸ ਬੀ ਆਈ ਹੈ, ਜਿਹੜੀ ਤਿੰਨ ਮਹੀਨੇ ਦਾ ਸਮਾਂ ਮੰਗਦੀ ਸੀ, ਦੋ ਦਿਨਾਂ 'ਚ ਹੀ ਸਾਰਾ ਕੁਝ ਦੇਗੀ, ਹੈ ਨਾ। ਐਡਾ ਬੜਾ ਇੰਸਟੀਟਿਊਸ਼ਨ ਹੋਵੇ, public bank, State Bank of India, ਐਡੀ ਬੜੀ ਇੰਸਟੀਟਿਊਸ਼ਨ ਹੋਵੇ ਤੇ ਉਹ ਜਾ ਕੇ ਸੁਪਰੀਮ ਕੋਰਟ 'ਚ ਤਿੰਨ ਮਹੀਨੇ ਦਾ ਸਮਾਂ ਮੰਗੇ, ਤੇ ਜਦੋਂ ਸੁਪਰੀਮ ਕੋਰਟ ਸਖਤ ਹੋ ਜੇ ਤੇ ਦੋ ਦਿਨਾਂ 'ਚ ਹੀ ਦੇ ਜਾਵੇ। ਉਹ ਕਿਹਨੇ ਕੌਣ ਮਕਰਾਉਣਾ ਚਾਹੁੰਦਾ ਸੀ ਜੀ ਉਹਨੂੰ? ਕੌਣ ਕਹਿੰਦਾ ਜਿਹੜਾ ਐਂ ਥੋੜ੍ਹਾ ਵੀ ਨਿਆਣੇ ਬੈਠੇ ਉੱਥੇ, ਜਾਂ ਉਹਨਾਂ ਨੂੰ ਪਤਾ ਨਹੀਂ ਵੀ ਅਸੀਂ ਕੀ ਇਨਫੋਰਮੇਸ਼ਨ ਦੇ ਸਕਦੇ ਹਾਂ ਜਾਂ ਅਸੀਂ ਕੀ ਕਰਨ ਲੱਗੇ ਹਾਂ। ਇੱਕ ਪਬਲਿਕ ਇੰਸਟੀਟਿਊਸ਼ਨ ਬੈਂਕ ਵਰਗਾ ਅਦਾਰਾ ਜਿਹਦਾ ਕੋਈ ਲੈਣ ਦੇਣ ਨਹੀਂ ਸਿੱਧਾ ਸਰਕਾਰ ਨਾਲ, ਹਾਂਜੀ, ਕੋਈ ਮਤਲਬ ਨਹੀਂ ਬਣਦਾ, ਉਹ ਅਦਾਰਾ ਇੱਕ ਪੋਲੀਟਿਕਸ, ਇੱਕ ਪੋਲੀਟੀਕਲ ਪਾਰਟੀ ਦੀ ਪੋਲੀਟਿਕਸ ਖੇਡਣੀ ਸ਼ੁਰੂ ਕਰ ਦੇ, ਜਾ ਕੇ ਸੁਪਰੀਮ ਕੋਰਟ 'ਚ ਖੜਾ ਹੋ ਜੇ, ਕਿੱਡੀ ਕੀ ਰਹਿ ਜਾਂਦਾ ਬੈਂਕ ਦਾ? ਹਾਂਜੀ, ਜਵਾਬਦੇਹੀ ਹੈ। ਸੋ ਇਸ ਕਰਕੇ ਬੜਾ ਕੁਝ ਚੱਲ ਰਿਹਾ ਹੈ ਨਾ ਜੀ ਉਸ ਲੈਵਲ 'ਤੇ। ਜੇ ਹੁਣ ਉਹ ਉਹਦੇ ਤੋਂ ਅੱਗੇ ਚੱਲ ਗਿਆ ਬਈ ਜਿਹੜਾ ਇੱਕ ਬਾਰ ਕੌਂਸਲ ਦੇ ਪ੍ਰਧਾਨ ਸਾਹਿਬ ਹੈ ਕੋਈ, ਉਹਨਾਂ ਨੇ ਪ੍ਰੈਜ਼ੀਡੈਂਟ ਨੂੰ ਇੱਕ ਚਿੱਠੀ ਲਿਖਤੀ ਬਈ ਜੀ ਤੁਸੀਂ ਇੰਟਰਵੈਂਸ਼ਨ ਕਰਕੇ ਰੋਕੋ, ਇਲੈਕਸ਼ਨ ਕਮਿਸ਼ਨ ਨੂੰ ਪਬਲਿਸ਼ ਨਹੀਂ ਕਰਨਾ ਚਾਹੀਦਾ। ਹੁਣ ਉਹ ਕੱਲ੍ਹ ਦਾ ਦਿਨ ਰਹਿੰਦਾ, ਪਰਸੋਂ ਨੂੰ ਉਹ ਨਿਕਲਣਾ ਹੈ, ਜਿਹਦੇ ਤੋਂ ਬਹੁਤ ਸਾਰਿਆਂ ਨੂੰ ਡਰ ਲੱਗਦਾ ਵੀ ਨਿਕਲੂਗਾ ਕੀ ਉਹ ਚੋਂ, ਕਿਉਂਕਿ ਬਹੁਤ ਵੱਡਾ ਮਸਲਾ। ਸੋ ਇਸ ਤਰ੍ਹਾਂ ਦਾ ਬਹੁਤ ਸਾਰੇ ਇਸ਼ੂ ਹੈਗੇ ਆ ਜਿਹਦੇ ਤੋਂ ਬੀਜੇਪੀ ਲੱਗਦੀ ਹੈ। ਤੇ ਬੀਜੇਪੀ ਪੰਜਾਬ 'ਚ ਵੀ ਅਕਾਲੀ ਦਲ ਨਾਲ ਚਾਹੁੰਦੀ ਕਿ ਹੋ ਜੇ, ਤੇ ਅਕਾਲੀ ਦਲ ਵੀ ਚਾਹੁੰਦਾ, ਕਿਉਂਕਿ ਦੋਹਾਂ ਦੀ ਲੋੜ ਹੈ। ਜੇ ਕਿਸੇ ਦੀ ਨਹੀਂ ਵੀ ਲੋੜ ਤਾਂ ਬੀਜੇਪੀ ਜਿਹੜੀ ਹੈ ਉਹ ਤਾਂ ਉੱਥੇ ਤੱਕ ਜਾਣ ਲਈ ਤਿਆਰ ਹੈ। ਤੁਸੀਂ ਅੱਜ ਬਿਹਾਰ ਦੀ ਸੁਣੋ ਨਾ ਕਿ ਬੀਜੇਪੀ ਕਿਸੇ ਨੂੰ ਪੰਜ ਸੀਟਾਂ, ਕਿਸੇ ਨੂੰ ਦੋ ਸੀਟਾਂ ਬਿਹਾਰ ਛੱਡਣ ਲਈ ਤਿਆਰ ਹੈ। ਚਿਰਾਗ ਪਾਸਵਾਨ ਦੀ ਪਾਰਟੀ ਨੂੰ ਪੰਜ ਸੀਟਾਂ ਛੱਡਣ ਲਈ ਤਿਆਰ ਹੈ, ਇੱਕ ਹੋਰ ਹੈ ਛੋਟੀ ਜਿਹੀ ਪਾਰਟੀ ਉਹਨੂੰ ਤਿੰਨ ਸੀਟਾਂ ਛੱਡਣ ਲਈ ਤਿਆਰ ਹੈ। ਹਾਂਜੀ, ਮਤਲਬ ਉੱਥੋਂ ਚਾਲੀ ਚੋਂ ਤੁਸੀਂ ਇੰਨੀ ਕਦੇ ਇਹ ਤਾਂ ਆਉਂਦੇ ਹੀ ਨਹੀਂ ਸੀਗੇ ਕਿਸੇ ਲਾਈਨ 'ਤੇ, ਕਿਉਂਕਿ ਹੁਣ ਉੱਥੇ ਸਮੀਕਰਨ ਬਦਲ ਗਏ ਤੇ ਇੰਡੀਆ ਅਲਾਇੰਸ ਕਾਫੀ ਸਟਰੋਂਗ ਹੋ ਗਿਆ, ਤੇ ਕਾਂਗਰਸ ਨੇ ਵੀ ਇਹ ਸਮਝ ਲਿਆ ਕਿ ਐਡਜਸਟਮੈਂਟ ਜਿਹੜੀ ਹੈ ਖੁੱਲ੍ਹੇ ਦਿਲ ਨਾਲ ਹੀ ਕਰਨੀ ਚਾਹੀਦੀ ਹੈ, ਅਦਰਵਾਈਜ਼ ਹੋਣਾ ਨਹੀਂ। ਜਿਵੇਂ ਦਾ ਯੂਪੀ 'ਚ ਉਹਨਾਂ ਨੇ ਕਰਿਆ ਵੀ ਅਸੀਂ ਤਾਂ ਇੰਨੀਆਂ ਸੀਟਾਂ ਲੜਨੀਆਂ, ਸਤਾਰਾਂ ਬਾਕੀ ਉਹ ਲੜਨਗੇ, ਜਾਂ ਈਵਨ ਬਿਹਾਰ ਦੀਆਂ ਵੀ ਹੈ। ਇਸ ਲਈ ਬੀਜੇਪੀ ਨੂੰ ਛੋਟੀਆਂ-ਛੋਟੀਆਂ ਪਾਰਟੀਆਂ ਕੋਲ ਜਾਣਾ ਪੈ ਰਿਹਾ।
ਹੈ ਨਾ। ਚੰਦਰ ਬਾਬੂ ਨਾਇਡੂ ਨੂੰ ਮਨਾਉਣਾ ਪੈ ਰਿਹਾ, ਉਹਨੂੰ ਆਓ ਜੀ ਤੁਸੀਂ, ਹੈ ਨਾ, ਕਰੋ, ਦੇਵਾਂਗੇ ਸੀਟਾਂ। ਸੋ ਸਾਰੇ ਕਿਤੇ ਚੱਲ ਰਿਹਾ, ਇੱਕ ਖਤਰਾ ਤਾਂ ਖੜਾ, ਉਹਨਾਂ ਨੂੰ ਪਤਾ। ਉਸੇ ਸੰਦਰਭ ਵਿੱਚ ਪੰਜਾਬ 'ਚ ਵੀ ਅਕਾਲੀ ਦਲ ਨਾਲ, ਹੈ ਨਾ, ਤੇ ਅਕਾਲੀ ਦਲ ਵੀ ਚਾਹੁੰਦਾ, ਤੇ ਜੇ ਦੋਹੇ ਚਾਹੁੰਦੇ ਹੋਣ ਫਿਰ ਥੋੜ੍ਹਾ ਜਿਹਾ ਲੋਕਾਂ ਨੂੰ ਮੂਰਖ ਹੀ ਬਣਾਉਣਾ, ਉਹ ਕਿਵੇਂ ਬਣਾਉਣਾ ਉਹਦੀ ਪਲਾਨਿੰਗ ਚੱਲ ਰਹੀ ਹੈ ਵੀ ਇਹਨਾਂ ਨੂੰ ਕਿਵੇਂ ਮਿਸਗਾਈਡ ਕਰਕੇ ਆਪਾਂ ਅਲਾਈਅੰਸ ਕਰ ਲਈਏ ਤੇ ਆਪਾਂ ਤਾਂ ਰਲ ਜਾਈਏ, ਫਿਰ ਲੋਕਾਂ ਨੂੰ ਕੀ ਕਹਿਣਾ ਨਾ, ਉੱਥੇ ਕੁ ਤੱਕ ਦਾ ਹੈ, ਬਾਕੀ ਤਾਂ ਚੱਲ ਰਿਹਾ।
ਜੀ ਬਿਲਕੁਲ, ਇੰਡੀਆ ਅਲਾਇੰਸ ਉਸ ਤਰੀਕੇ ਨਾਲ ਲੋਕ ਸਭਾ ਪਰਫਾਰਮੈਂਸ ਨਹੀਂ ਕਰ ਪਾਇਆ।
ਆ ਦੇਖੋ, ਜਿਹੜੀ ਸਮੱਸਿਆਵਾਂ ਨੇ, ਮੈਨੂੰ ਲੱਗਦਾ ਜਿਹੜੇ ਇੰਡੀਆ ਅਲਾਇੰਸ ਦੇ, ਜਿਵੇਂ ਮੈਂ ਪਹਿਲਾਂ ਗੱਲ ਕਹੀ ਹੈ ਵੀ ਜਿਸ ਦਿਨ ਇਹ ਅਲਾਇੰਸ ਬਣਿਆ ਸੀ ਬੰਗਲੌਰ, ਜਿਸ ਦਿਨ ਇਹਦੀ ਅਨਾਉਂਸਮੈਂਟ ਕੀਤੀ ਗਈ ਹੈ, ਜਦੋਂ ਇਹ ਕਹਿ ਦਿੱਤਾ ਗਿਆ ਸੀਗਾ ਵੀ ਇਹਦਾ ਕੋਈ ਬਹੁਤ ਵੱਡਾ ਆਫਿਸ ਨਹੀਂ, ਉਵੇਂ ਕਿਸੇ ਦੀ ਸਰਦਾਰੀ ਵੀ ਨਹੀਂ ਇਹਦੇ ਤੇ ਹੋਊਗੀ, ਇੱਕ ਖੁੱਲ੍ਹਾ ਮੰਚ ਹੈਗਾ ਤੇ ਉਸ ਤਰ੍ਹਾਂ ਨਹੀਂ ਚੱਲੂਗਾ ਵੀ ਹਾਂ ਜੀ ਇਹਦਾ ਕੋਈ ਬਹੁਤ ਵੱਡਾ ਕਨਵੀਨਰ ਲਾਤਾ, ਕੋ ਕਨਵੀਨਰ ਲਾਤਾ ਜਾਂ ਉਹ ਲਾਤਾ, ਇਸ ਤਰ੍ਹਾਂ ਦਾ ਉਹਦੇ 'ਚ ਹੈ ਨਹੀਂ। ਇਹ ਸਾਰਿਆਂ ਨੂੰ ਪਤਾ ਸੀਗਾ, ਇਹ ਇਹਦੇ ਹਿਸਾਬ 'ਚ ਹੀ ਚੱਲਿਆ ਉਹ। ਤੇ ਉਦੋਂ ਹੀ ਉਹਨਾਂ ਨੇ ਕਹਿਤਾ ਸੀਗਾ ਵੀ ਦੇਖੋ ਸਟੇਟ ਟੂ ਸਟੇਟ ਸਮੱਸਿਆਵਾਂ ਹੈਗੀਆਂ, ਤੇ ਇਸ ਕਰਕੇ ਹੁਣ ਕਾਂਗਰਸ ਨੂੰ ਕਿਵੇਂ ਨਹੀਂ ਸੀ ਪਤਾ ਵੀ ਕੇਰਲਾ 'ਚ ਪ੍ਰੋਬਲਮ ਆਊਗੀ, ਸੀ ਪੀ ਐਮ ਨਾਲ ਹੀ ਹੋਣਾ, ਉੱਥੇ ਤਾਂ ਐਲ ਡੀ ਐਫ ਹੈ, ਯੂ ਡੀ ਐਫ ਹੈ, ਹੈ ਨਾ, ਦੋਹਾਂ ਦੀ ਚੱਲਣਾ, ਹੈ ਨਾ। ਈਵਨ ਐਲ ਡੀ ਐਫ ਨੇ ਤਾਂ ਇਹ ਵੀ ਕਿਹਾ ਸੀਗਾ ਵੀ ਰਾਹੁਲ ਗਾਂਧੀ ਨੂੰ ਕਿਤੋਂ ਹੋਰ ਸੀਟ ਲੜ ਲੈਣੀ ਚਾਹੀਦੀ ਹੈ, ਲੇਕਿਨ ਉਹਨੇ ਵਾਇਨਾਡ ਲੜੀ, ਉਹਨਾਂ ਨੇ ਤਾਂ ਕਿਹਾ ਨਹੀਂ ਵੀ ਨਾ ਵੀ ਲੜ ਲਓ। ਇਸੇ ਕਰਕੇ ਤਾਮਿਲਨਾਡੂ, ਵੈਸਟ ਬੰਗਾਲ 'ਚ ਵੀ ਹੋਇਆ। ਉਹ ਸਮੱਸਿਆਵਾਂ ਉਹਨਾਂ ਨੂੰ ਪਤਾ, ਪਰ ਬਰੋਡਰ ਹੁਣ ਤੁਸੀਂ ਇਹਨੂੰ ਇਸ ਤਰ੍ਹਾਂ ਲਓ ਵੀ ਜੇ ਇੰਡੀਆ ਅਲਾਇੰਸ ਨਾ ਹੁੰਦਾ, ਜਿਹੜੀ ਉਹਨੂੰ ਨੱਲੀਫਾਈ ਕਰਦੇ ਆ ਨਾ, ਉਹ ਚਾਹੁੰਦੇ ਆ ਵੀ ਇਹਨੂੰ ਨਾ ਬਦਨਾਮ ਕਰਕੇ ਨੱਲੀਫਾਈ ਕਰੋ, ਪਰ ਉਹ ਨੱਲੀਫਾਈ ਇਸ ਤਰ੍ਹਾਂ ਨਹੀਂ ਹੋਣਾ, ਉਹਨੂੰ ਤੁਸੀਂ ਮਾਈਨਸ ਨਹੀਂ ਕਰ ਸਕਦੇ। ਜੇ ਪੰਜਾਬ 'ਚ ਨਹੀਂ ਸਮਝੌਤਾ ਹੋਇਆ ਤਾਂ ਹਰਿਆਣੇ 'ਚ ਤੇ ਦਿੱਲੀ 'ਚ ਤਾਂ ਹੋ ਗਿਆ ਨਾ, ਹੈ ਨਾ, ਉੱਥੇ ਦਿੱਲੀ ਤੇ ਹਰਿਆਣੇ 'ਚ ਤਾਂ ਫਰਕ ਪੈਣਾ ਹੀ ਪੈਣਾ, ਉਹਨੂੰ ਤੁਸੀਂ ਕਿਵੇਂ ਕਰ ਦੋਗੇ ਵੀ ਨਗੇਟ ਹੋ ਗਿਆ। ਤੇ ਅਖਿਲੇਸ਼ ਯਾਦਵ ਨਾਲ ਯੂਪੀ 'ਚ ਹੋ ਗਿਆ, ਹਾਂਜੀ, ਪਹਿਲਾਂ ਨਹੀਂ ਸੀਗਾ ਪਿਛਲੀ ਵਾਰੀ, ਤੇ ਜੇ ਉਹ ਹੋ ਗਿਆ ਤਾਂ ਉਹਦਾ ਅਸਰ ਹੋਣਾ। ਤੇ ਇਸੇ ਤਰ੍ਹਾਂ ਜਾ ਕੇ ਬਿਹਾਰ 'ਚ ਹੋ ਗਿਆ, ਤੇ ਸਾਊਥ ਦੀਆਂ ਸੀਟਾਂ 'ਚ ਵੀ ਹੋਊਗਾ, ਕਿਉਂਕਿ ਡੀ ਐਮ ਕੇ ਨਾਲ ਕਾਂਗਰਸ ਨੇ ਕਰਨਾ, ਲੈਫਟ ਨੇ ਵੀ ਕਰਨਾ, ਉੱਥੇ ਭਾਈਵਾਲ ਆ ਡੀ ਐਮ ਕੇ ਦੇ ਨਾਲ, ਲੈਫਟ ਪਾਰਟੀਆਂ ਵੀ ਤੇ ਕਾਂਗਰਸ ਵੀ। ਕਰਨਾਟਕਾ 'ਚ ਕਾਂਗਰਸ ਦੀ ਹੈਗੀ ਆ, ਉੱਥੇ ਵੀ ਐਡਜਸਟਮੈਂਟ ਹੋਣੀ ਹੈ। ਤੇ ਫਰਕ ਕਿਉਂ ਨਹੀਂ ਪੈਣਾ? ਫਰਕ ਤਾਂ ਇਹੀ ਹੈ ਨਾ, ਤਿੰਨ ਸਟੇਟਾਂ ਮੇਨ ਹੈ ਜਿਹੜੀਆਂ ਮੁੱਖ ਤੌਰ ਤੇ ਲੱਗਦੀਆਂ, ਉਹ ਹੈਗੀ ਹੈ ਕੇਰਲਾ, ਵੈਸਟ ਬੰਗਾਲ ਤੇ ਪੰਜਾਬ। ਇਹ ਤੋਂ ਅੱਗੇ ਕੀ ਸਮੱਸਿਆ? ਤਿੰਨ ਸਟੇਟਾਂ ਤੋਂ ਬਾਅਦ ਤਾਂ ਕੁਛ ਨਹੀਂ ਲੱਗਦਾ ਨਾ। ਜਿਹੜੀ ਮੇਨਲੀ ਹਿੰਦੀ ਬੈਲਟ ਹੈ।
ਹਿੰਦੀ ਬੈਲਟ 'ਚ ਕੋਈ ਸਮੱਸਿਆ ਨਹੀਂ, ਉੱਥੇ ਜ਼ਿਆਦਾਤਰ ਕਾਂਗਰਸ ਦੀ ਡੋਮੀਨੈਂਸ ਹੈ, ਹੈ ਨਾ। ਆਪਣਾ ਰਾਜਸਥਾਨ 'ਚ, ਮੱਧ ਪ੍ਰਦੇਸ਼ 'ਚ ਤੇ ਛੱਤੀਸਗੜ੍ਹ 'ਚ, ਉੱਥੇ ਦੂਜੀਆਂ ਪਾਰਟੀਆਂ ਨਾਲ ਐਡਜਸਟ ਕਰਨਾ ਉਹਨਾਂ ਨੇ, ਉਹਨਾਂ ਨੂੰ ਕੋਈ ਸੀਟ ਐਡਜਸਟਮੈਂਟ ਹੋਊਗੀ, ਠੀਕ ਹੈ। ਤੇ ਜਿੱਥੇ ਉਹਨਾਂ ਨੂੰ ਲੱਗਦਾ ਦੂਜੀ ਪਾਰਟੀ ਤਕੜੀ ਹੈ, ਜੇ ਅਖਿਲੇਸ਼ ਯਾਦਵ ਹੋਣੀ ਯੂਪੀ 'ਚ ਤਕੜੇ ਆ, ਉੱਥੇ ਉਹਨਾਂ ਨੇ ਉਹਨੂੰ ਜ਼ਿਆਦਾ ਸੀਟਾਂ ਛੱਡਤੀਆਂ ਨੇ, ਹੈ ਨਾ, ਐਡਜਸਟਮੈਂਟ ਉੱਥੇ ਕਰ ਲਈ ਹੈ। ਇਸ ਤਰ੍ਹਾਂ ਹੀ ਬਿਹਾਰ 'ਚ ਹੋਣਾ, ਤੇ ਹੁਣ ਹਿਮਾਚਲ ਪ੍ਰਦੇਸ਼ 'ਚ ਤਾਂ ਕੋਈ ਨਹੀਂ ਹੈ ਕੁਛ, ਉਹ ਤਾਂ ਕਾਂਗਰਸ ਦਾ ਹੀ, ਉੱਥੇ ਕੀ ਹੋਣਾ। ਤੇ ਹਰਿਆਣੇ 'ਚ ਇਹਦੇ ਤੋਂ ਬਿਨਾਂ ਹੋਰ ਕੁਛ ਹੈ, ਕਿਸੇ ਦਾ ਕੋਈ ਜ਼ਿਆਦਾ ਕਲੇਮ ਬਣਦਾ ਨਹੀਂ। ਤੇ ਜੇ ਇਹ ਕਹੋ ਵੀ ਇੰਡੀਆ ਅਲਾਇੰਸ ਕਿਸੇ ਤਰ੍ਹਾਂ ਐਗਜ਼ਿਸਟ ਹੀ ਨਹੀਂ ਕਰਦਾ ਜੀ, ਖਤਮ ਹੀ ਹੋ ਗਿਆ, ਇਹ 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 ਕਿੱਥੋਂ ਦਾ ਭੁਲੇਖਾ ਨਾ, ਇਹ ਤਾਂ ਇੱਕ ਭੁਲੇਖਾ ਜੇ ਤੁਸੀਂ ਕ੍ਰੀਏਟ ਕਰ ਰਹੇ ਹੋ, ਤੇ ਇਹ ਭੁਲੇਖਾ ਗਰਾਊਂਡ ਤੇ ਹੈ ਨਹੀਂਗਾ। ਗਰਾਊਂਡ ਤੇ ਤਾਂ ਇਹੀ ਹੈ ਵੀ ਇਹ ਅਲਾਇੰਸ ਨੂੰ ਤੁਸੀਂ ਲਿਜਾ ਕੇ ਜਿਹੜੀਆਂ ਪਾਰਟੀਆਂ ਨੇ ਉਹ ਕੰਪੇਨ ਦੇ ਵਿੱਚ ਕਿਵੇਂ ਵਿਚਰਦੀਆਂ ਨੇ, ਹੈ ਨਾ, ਕਿੰਨਾ ਕੁ ਸਟਰੋਂਗਲੀ ਚੱਲ ਸਕਦਾ ਤੇ ਕੰਪੇਨ ਕਿੰਨੀ ਚੱਲ ਸਕਦੀ ਹੈ। ਤੇ ਉਹ ਤਿੰਨ ਚਾਰ ਸਟੇਟਾਂ 'ਚ ਤਾਂ ਬੜਾ ਸਿੱਧਾ ਦਿਖ ਰਿਹਾ ਇਹ ਕੰਮ ਵੀ ਹੋਊਗਾ। ਬਾਕੀ ਪੰਜਾਬ 'ਚ ਵੀ ਜੇ ਤੁਸੀਂ ਕਹੋਗੇ ਠੀਕ ਹੈ ਵੀ ਤਿੰਨ ਧਿਰੀ ਲੜਾਈ ਹੋ ਜੂਗੀ, ਮਤਲਬ ਫਾਈਟ ਹੋਊਗੀ, ਤਿੰਨ ਧਿਰੀ ਫਾਈਟ ਹੋ ਸਕਦੀ ਹੈ, ਚਾਰ ਧਿਰੀ ਵੀ ਹੋ ਸਕਦੀ ਹੈ। ਤੇ ਇਹ ਤਿੰਨ ਸਟੇਟਾਂ ਜਿਹੜੀਆਂ ਮੈਂ ਦੱਸੀਆਂ ਨੇ ਉਹਦੇ 'ਚ ਸਮੱਸਿਆ ਹੈਗੀ ਹੈ ਤੇ ਉਹਨਾਂ ਨੂੰ ਵੀ ਪਤਾ ਵੀ ਹੈਗੀ ਹੈ। ਇਸੇ ਲਈ ਕੋਈ ਸੈਂਟਰਲ ਲੀਡਰਸ਼ਿਪ ਇਹਦੇ ਤੇ ਕਿਸੇ ਨੇ ਬਿਆਨਬਾਜ਼ੀ ਨਹੀਂ ਕੀਤੀ, ਲੋਕਲ ਲੀਡਰਸ਼ਿਪ ਹੀ ਬਿਆਨਬਾਜ਼ੀ ਕਰ ਰਹੀ ਹੈ। ਤੇ ਇਹਨਾਂ ਦੀਆਂ ਸੀਟਾਂ ਦਾ ਉਹਨਾਂ ਨੂੰ ਵੀ ਪਤਾ, ਇਹ ਠੀਕ ਹੈ, ਉਹਨਾਂ ਨੇ ਜਿਹੜੀ ਹੈ ਇਹਦੇ ਤੇ ਬਿਆਨਬਾਜ਼ੀ ਜਾਂ ਆਪਣੀ ਸਟੇਟਮੈਂਟ ਜਾਂ ਕੁਝ ਹੋਰ ਅਗਲਾ ਦੱਸਣਾ, ਪਰ ਉਹ ਬੜੇ ਕੰਪੋਜ਼ਡ ਹੈ ਇਸ ਮਾਮਲੇ 'ਚ, ਉਵੇਂ ਹੀ ਗੱਲ ਕਰਨਗੇ ਉਹ। ਸੋ ਇਹ ਸਿੱਧਾ ਟੀ ਐਮ ਸੀ ਦਾ ਬੜਾ ਸਿੱਧਾ ਸੀਗਾ ਵੀ ਕਾਂਗਰਸ ਤੇ ਲੈਫਟ ਦੀਆਂ ਜਿਹੜੀਆਂ ਪਾਰਟੀਆਂ ਨੇ ਉਹਦੇ ਨਾਲ ਨਹੀਂ ਗਈਆਂ, ਉਹ ਤਾਂ ਪਹਿਲਾਂ ਵੀ ਕਲੀਅਰ ਸੀ, ਹੈ ਨਾ। ਤੇ ਬੀਜੇਪੀ ਹੈ, ਲੇਕਿਨ ਟੀ ਐਮ ਸੀ ਬੀਜੇਪੀ ਦੇ ਤਾਂ ਖਿਲਾਫ ਹੈ, ਹੈ ਨਾ, ਜਿਹੜੀ ਦੂਜੀ ਧਿਰ ਲੜੂਗੀ ਉਹ ਵੀ ਬੀਜੇਪੀ ਦੇ ਖਿਲਾਫ ਹੈ। ਇਹ ਠੀਕ ਹੈ ਵੀ ਇੰਡੀਆ ਅਲਾਇੰਸ ਦੇ ਲਈ ਉਹ ਥੋੜ੍ਹਾ ਮੁਸ਼ਕਲ ਹੈ, ਹੈ ਨਾ, ਉਹਨਾਂ ਉਹਨਾਂ ਨਹੀਂ ਕੰਸੋਲੀਡੇਟ ਹੋਊਗਾ, ਲੇਕਿਨ ਠੀਕ ਹੈ ਉਹ ਤਿੰਨ ਧਿਰ ਦੀ ਲੜਾਈ ਉੱਥੇ ਹੋਊਗੀ, ਹੈ ਨਾ। ਸੋ ਇਸ ਲਈ ਪ੍ਰੋਬਲਮ ਹੈਗੀਆਂ, ਪ੍ਰੋਬਲਮ ਤਾਂ ਬੀਜੇਪੀ ਦੇ ਵਿੱਚ ਵੀ ਹੈਗੀਆਂ, ਹੈ ਨਾ। ਬੀਜੇਪੀ ਦਾ ਬੰਦੇ ਹੁਣ ਕਿਉਂ ਐਮਪੀ ਜਿਹੜਾ ਹੈਗਾ ਉਹ ਜਾ ਕੇ ਛੱਡ ਕੇ ਇੱਕ ਦਿਨ ਪਹਿਲਾਂ ਉੱਥੇ ਚਲਾ ਜਾਂਦਾ, ਹੈ ਨਾ, ਜਾਂ ਦੂਜੀਆਂ ਛੋਟੀਆਂ ਪਾਰਟੀਆਂ ਨੇ ਉਹ ਵੀ ਮੰਗਦੀਆਂ ਨੇ, ਤੇ ਕਈਆਂ ਨੂੰ ਤਾਂ ਤੁਸੀਂ ਵੈਸੇ ਹੀ ਲਈ ਫਿਰਦੇ, ਉਹਨੂੰ ਇੱਕ ਸੀਟ ਵੀ ਨਹੀਂ ਛੱਡਦੇ। ਸੋ ਇਸ ਕਰਕੇ ਸਮੱਸਿਆ ਹੈਗੀ ਆ ਉਹ, ਕਿਉਂਕਿ ਇੱਕ ਅਲਾਇੰਸ ਹੈਗਾ, ਉਹਦੀਆਂ ਆਪਣੀਆਂ ਸਮੱਸਿਆਵਾਂ ਨੇ, ਉਹਦੇ ਤੇ ਹੈਗਾ, ਲੇਕਿਨ ਅਲਾਇੰਸ ਤਾਂ ਐਗਜ਼ਿਸਟ ਕਰਦਾ, ਉਹਦੀ ਪ੍ਰੈਜੈਂਸ ਵੀ ਦਿਖਣੀ ਸ਼ੋਅ ਹੋ ਗਈ ਕਿ ਜਦੋਂ ਤੁਸੀਂ ਸੀਟ ਐਡਜਸਟਮੈਂਟ ਤੇ ਆ ਗਏ, ਹੈ ਨਾ, ਸਟੇਟ ਟੂ ਸਟੇਟ ਐਡਜਸਟ ਕਰ ਲਈਆਂ, ਤਾਂ ਉਹ ਸ਼ੋਅ ਹੋਣਾ ਸ਼ੁਰੂ ਹੋ ਗਿਆ ਵੀ ਹਾਂ ਵੀ ਉਹ ਵਰਕ ਕਰ ਰਿਹਾ, ਉਹਦੇ ਤੇ ਕੋਈ ਹੈ ਨਹੀਂ ਐਡੀ ਸਮੱਸਿਆ, ਕਿਉਂ ਯੂਪੀ ਦੀ ਵੀ ਹੋਲੀ ਹੈ, ਰਾਜਸਥਾਨ ਦੀ ਵੀ ਹੋਲੀ ਹੈ, ਦਿੱਲੀ ਦੀ ਵੀ ਹੋਲੀ ਹੈ, ਹਰਿਆਣੇ ਦੀ ਵੀ ਹੋਲੀ ਹੈ। ਇਹਦੇ ਤਾਂ ਕੋਈ ਹੋਰ ਪਾਰਟੀ ਬੋਲੀ ਨਹੀਂ ਜਿਹੜੀ ਇੰਡੀਆ ਅਲਾਇੰਸ 'ਚ ਹੈ, ਕਿਸੇ ਹੋਰ ਪਾਰਟੀ ਨੇ ਤਾਂ ਕਿਹਾ ਨਹੀਂ ਵੀ ਸਾਨੂੰ ਵੀ ਸੀਟ ਦਿਓ, ਅਸੀਂ ਵੀ ਕਲੇਮ ਕਰਦੇ ਹਾਂ, ਕਿਸੇ ਨੇ ਨਹੀਂ ਕਿਹਾ, ਉਹ ਤਾਂ ਹੋ ਗਿਆ।
ਬਿਲਕੁਲ
ਸੋ ਇਸ ਲਈ ਇਹ ਇਲੈਕਸ਼ਨ ਜਿਹੜੀ ਹੈ ਨਾ ਬੜੀ ਇੰਟਰਸਟਿੰਗ ਹੋਣ ਵਾਲੀ ਹੈ, ਹੋਊਗੀ ਹੈ ਨਾ ਕਾਫੀ। ਪਰ ਇਹਦੇ ਲਈ ਜਿਸ ਤਰ੍ਹਾਂ ਦਾ ਨੈਸ਼ਨਲ ਲੈਵਲ 'ਤੇ ਹੁਣ ਚੱਲਿਆ ਗਿਆ, ਹੁਣ ਤੁਸੀਂ ਦੇਖੋ ਨਾ ਵੀ ਪਹਿਲਾਂ ਰਾਮ ਮੰਦਿਰ ਦਾ ਜਿਹੜਾ ਮੁੱਦਾ ਉਹ ਲਿਆ ਕੇ ਐਨ ਨਿੱਕ ਆਫ the time ਇਲੈਕਸ਼ਨਾਂ ਤੋਂ ਪਹਿਲਾਂ ਕਰਿਆ ਗਿਆ, ਜਿਹਦੇ ਸਾਰੇ ਸ਼ੰਕਰਾਚਾਰੀਆ ਵੀ ਰਾਜੀ ਨਹੀਂ ਹੋਏ, ਬਹੁਤ ਸਾਰੇ ਹੋਰ ਵੀ ਲੋਕ ਸ਼ਾਮਲ ਮਤਲਬ ਰਾਜੀ ਨਹੀਂ ਹੋਏ। ਚਲੋ ਉਹ ਕਰ ਲਿਆ, ਉਹ ਇੱਕ ਚੱਲਿਆ। ਉਹਦੇ ਤੋਂ ਬਾਅਦ ਹੁਣ ਤੁਸੀਂ ਸੀ ਏ ਦਾ ਵੀ ਮੁੱਦਾ ਹੈ ਨਾ ਚਾਰ ਪੰਜ ਸਾਲ ਰੱਖ ਕੇ ਉੱਨੀ ਚ ਪਾਸ ਕਰਕੇ ਉਹਨੂੰ ਚੌਵੀ ਚ ਲਿਆ ਕੇ ਉਹ ਵੀ ਅਨਾਉਂਸ ਕਰਤਾ ਹੈ ਨਾ। ਉਹਦੀ ਕੀ ਸੀ, ਉਹਦੀ ਰਸਿਸਟੈਂਸ ਹੁਣ ਅਸਾਮ 'ਚ ਵੀ ਹੋ ਰਹੀ ਆ, ਬਾਕੀ ਥਾਵਾਂ 'ਤੇ ਵੀ ਹੋ ਰਹੀ ਆ, ਈਵਨ ਜਿਹੜੀ ਆਂਧਰਾ ਤੇ ਤੇਲੰਗਾਨਾ ਉਹਦੇ 'ਚ ਵੀ ਹੋ ਰਹੀ ਹੈ ਹੈ ਨਾ। ਵੀ ਭਾਈ ਜੇ ਕਰਨਾ ਹੀ ਸੀਗਾ ਤਾਂ ਫਿਰ ਪੰਜ ਸਾਲ ਪਹਿਲਾਂ ਕਿਉਂ ਨਹੀਂ ਕਿਸੇ ਨੂੰ ਰੂ ਤੁਸੀਂ ਇੱਕ ਐਕਟ ਪਾਸ ਕਰ ਲਿਆ, ਉਹਨੂੰ ਲਾਗੂ ਕਰਨ ਲਈ ਹੁਣੇ ਹੀ ਕਿਉਂ ਵੀ ਚਾਰ ਦਿਨ ਪਹਿਲਾਂ ਹੀ ਉਹਨੂੰ ਲਿਆ ਕੇ ਕਰੋ। ਮਤਲਬ ਇੱਕ ਪੋਲੀਟਿਕਸ ਦਾ ਜਿਹੜਾ ਆਧਾਰ ਹੈ ਕਮਿਊਨਲ ਬੇਸ, ਉਹਨੂੰ ਰਿਲੀਜੀਅਸ ਬੇਸ ਬਣਾ ਕੇ ਤੁਸੀਂ ਕਰੋ ਤੇ ਉਹ ਉਹ ਜਿਹੜੀ ਹੈ ਇੱਕ ਡਿਵਾਈਡ ਜਾਂ ਆਪਣੀ ਇਲੈਕਸ਼ਨ ਜਿੱਤਣ ਲਈ ਹੀ ਤਾਂ ਹੋ ਰਿਹਾ ਨਾ, ਇਲੈਕਸ਼ਨ ਨੂੰ ਜਿੱਤਣ ਲਈ ਹੀ ਤਾਂ ਕੀਤਾ ਜਾ ਰਿਹਾ। ਹਾਂ, ਉਹਦੇ ਤੋਂ ਬਾਅਦ ਹੁਣ ਫਿਰ ਤੁਸੀਂ ਆ ਗਏ, ਠੀਕ ਹੈ ਵੀ ਜਿਹੜੀ ਇਲੈਕਸ਼ਨ ਹੈ ਉਹਦੇ 'ਚ ਹੁਣ ਐਸਾ ਇੱਕ ਚੱਲਣ ਬਣ ਗਿਆ ਕਿ ਉਹਦੇ 'ਚ ਤੁਸੀਂ ਮੁੱਦਿਆਂ ਦੇ ਉੱਤੇ ਜਿਹੜੇ ਬੰਦੇ ਗੱਲ ਕਰਦੇ ਆ ਉਹਨਾਂ ਨੂੰ ਵੀ ਕੰਪਲਸ਼ਨ ਹੈ ਕਿ ਮੁੱਦੇ ਦੇ ਉੱਤੇ ਗੱਲ ਕਰਦੇ ਆ ਉਹ, ਲੇਕਿਨ ਉਹ ਸਾਰੀ ਪੋਲੀਟਿਕਸ ਦੇ ਵਿੱਚ ਜਿਹੜਾ ਇੱਕ ਮਿਆਰ ਆ ਉਹ ਜਾਂਦੇ ਜਾਂਦੇ ਇੱਥੇ ਚਲਿਆ ਗਿਆ ਕਿ ਉਹੀ ਮੋਦੀ ਸਾਹਿਬ ਜਿਹੜੇ ਕਹਿੰਦੇ ਸੀ ਰੇਵੜੀਆਂ ਵੰਡ ਰਹੇ ਆ ਨਾ, ਉਹੀ ਪੰਜ ਕਿੱਲੋ ਅਨਾਜ ਅੱਸੀ ਕਰੋੜ ਨੂੰ ਦੇਣ ਦੀ ਗੱਲ, ਉਹਨਾਂ ਦੀ ਜਿਹੜੀਆਂ ਸਰਕਾਰਾਂ ਫੇਰ ਅੱਗੇ ਬਿਜਲੀ ਫ੍ਰੀ ਕਰਨ ਦੀ ਗੱਲ ਚਾਹੇ ਇਨਡਾਇਰੈਕਟਲੀ ਕਰੋ, ਨਹੀਂ ਤਾਂ ਅਗਲਾ ਕਹਿੰਦਾ ਸਾਡਾ ਏਜੰਡਾ ਤੁਸੀਂ ਚੋਰੀ ਕਰੀ ਫਿਰਦੇ ਹੋ। ਫਿਰ ਹੋਰ ਤਰ੍ਹਾਂ ਦੀ ਗੱਲ ਕਰੋ ਹੈ ਨਾ, ਚਾਹੇ ਲਾਡਲੀ ਬਹਿਨਾ ਵਾਲੀ ਚਲਾਓ ਮੱਧ ਪ੍ਰਦੇਸ਼ ਵਾਲੀ, ਉੱਥੇ ਆ ਗਏ ਨਾ ਤੁਸੀਂ ਕਿ ਫ੍ਰੀ ਦੇ ਕੇ ਲੋਕਾਂ ਨੂੰ ਕਿਵੇਂ ਤੁਸੀਂ ਵੋਟ ਲੈ ਸਕਦੇ ਹੋ, ਤੇ ਉਹਦੇ 'ਚ ਵਨ ਬਾਈ ਵਨ ਤੁਸੀਂ ਆਈ ਜਾ ਰਹੇ ਹੋ ਕਿ ਉਹ ਉਸੇ 'ਚ ਹੀ ਏਜੰਡੇ 'ਚ ਆ ਰਿਹਾ ਨਾ ਵੀ ਹਾਂ ਜੀ ਚਾਹੇ ਕੋਈ ਐਮ ਐਸ ਪੀ ਦੀ ਗਰੰਟੀ ਦਿੰਦਾ ਹੋਵੇ ਜਾਂ ਕੋਈ ਹੋਰ ਅਨਾਉਂਸਮੈਂਟ ਕਰਦਾ ਹੋਵੇ, ਇੱਕ ਕੰਪੀਟੀਸ਼ਨ ਉਹ ਹੋ ਗਿਆ ਲੈਵਲ ਦਾ ਨਾ, ਜਿਹੜਾ ਕਿ ਚੰਗਾ ਨਹੀਂ ਹੈ। ਹੈਂ, ਐਮ ਐਸ ਪੀ ਦੀ ਗਰੰਟੀ ਮਿਲਣੀ ਚਾਹੀਦੀ ਹੈ, ਉਹ ਜਾਇਜ਼ ਮੰਗ ਹੈ। ਉਹ ਡਬਲਿਊ ਟੀ ਓ ਨਾਲ, ਵਰਲਡ ਬੈਂਕ ਨਾਲ, ਹੋਰਾਂ ਨਾਲ ਉਹ ਕੰਟਰਾਡਿਕਸ਼ਨ 'ਚ ਕਰਕੇ ਹੀ ਹੋ ਸਕਦਾ। ਉਹਦੀ ਬੜੀ ਸਿੱਧੀ ਮੇਰੀ ਮੇਰੀ ਸਮਝ ਹੈਗੀ ਹੈ ਜਿਹੜੀ ਕਿ ਵੀ ਡਬਲਿਊ ਟੀ ਓ ਦੇ ਖਿਲਾਫ ਆ ਉਹ ਐਮ ਐਸ ਪੀ ਦੇਣਾ, ਅਤੇ ਉੱਥੋਂ ਤਾਂ ਹੀ ਕਿਸਾਨ ਮੰਗ ਕਰ ਰਿਹਾ ਨਿਕਲੋ, ਅਤੇ ਉਹ ਕਰਨਾ ਚਾਹੀਦਾ। ਜਾਂ ਕਰਜ਼ਾ ਮਾਫੀ ਦੀ ਵੀ ਗੱਲ ਆ ਉਹਨਾਂ ਦੀ, ਜਾਂ ਬਿਜਲੀ ਵਾਲੀ ਗੱਲ ਹੈ, ਉਹ ਪ੍ਰਾਈਵੇਟਾਈਜੇਸ਼ਨ ਨੂੰ ਲੈ ਕੇ ਜਾਂਦੀ ਹੈ, ਕਾਰਪੋਰੇਟ ਨੂੰ ਲਿਆਉਂਦੀ ਹੈ, ਉਹਦੇ ਖਿਲਾਫ ਹੈਗਾ, ਠੀਕ ਆ, ਉਹ ਉਹ ਗਰੰਟੀ ਆਪਣੀ ਥਾਂ 'ਤੇ ਹੈ। ਲੇਕਿਨ ਜਿਹੜਾ ਇਹ ਤਰ੍ਹਾਂ ਦਾ ਹੈਗਾ ਬਾਕੀ ਦਾ ਚੱਲ ਪਿਆ ਵੀ ਆਹ ਵੀ ਫ੍ਰੀ, ਆਹ ਵੀ ਫ੍ਰੀ, ਇਹ ਵੀ ਫ੍ਰੀ ਹੋਊਗਾ, ਅਤੇ ਉਹ ਤਾਂ ਇੱਕ ਲੈਵਲ ਆ ਗਿਆ ਨਾ ਹੁਣ ਸਾਰੇ ਕਿਤੇ ਕਿ ਵੀ ਆਹ ਵੀ ਇੱਕ ਰੂਟ ਫੜੋ ਤੇ ਤਾਂ ਵੋਟ ਮਿਲ ਸਕਦੀ ਹੈ। ਅਦਰਵਾਈਜ਼ ਜੇ ਤੁਸੀਂ ਡਿਵੈਲਪਮੈਂਟ ਦੇ ਏਜੰਡੇ 'ਤੇ ਆਓ ਜਾਂ ਕਰੋ, ਉਹਦਾ ਨਹੀਂ। ਤੇ ਬਹੁਤ ਵਾਰੀ ਤਾਂ ਧੋਖਾ ਹੋਇਆ ਵੀ ਹੈ। ਤੁਸੀਂ ਯੂਪੀ ਦੀ ਇਲੈਕਸ਼ਨ ਜਿਹੜੀ ਹੁਣ ਹੋਈ ਸੀਗੀ, ਉਹ ਤੋਂ ਪਹਿਲਾਂ ਦੇ ਬਿਆਨ ਪੜ੍ਹੋ ਨਾ, ਰੈਲੀਆਂ 'ਚ ਕੀ ਕਿਹਾ, ਪਹਿਲੀ ਜਿਹੜੀ ਮੀਟਿੰਗ ਹੋਊਗੀ ਕੈਬਨਿਟ ਕੈਬਨਿਟ ਦੀ, ਉਹਦੇ ਵਿੱਚ ਅਸੀਂ ਸਾਰੇ ਕਿਸਾਨਾਂ ਦੀ ਕਰਜ਼ਾ ਮਾਫੀ ਕਰ ਦਾਂਗੇ, ਉਹ ਵੀ ਹੈਗੀ ਸੀ, ਦੋ ਕਰੋੜ ਦਾ ਰੁਜ਼ਗਾਰ ਵੀ ਦੇ ਦਾਂਗੇ ਹਰ ਸਾਲ।
ਜੀ
ਹਾਂਜੀ, ਹੋਰ ਬਹੁਤ ਕੁਝ ਹੋਇਆ, ਕਿੰਨਾ ਕਿੰਨਾ ਕੁਝ ਕਿਹਾ ਗਿਆ, ਲੇਕਿਨ ਉਹ ਹੋਇਆ ਕਿੱਥੋਂ? ਤੇ ਉਹਦੀ ਬਜਾਏ ਫਿਰ ਕਈ ਰੂਟ ਹੋਰ ਲੱਭੇ ਜਾਂਦੇ ਆ ਨਾ ਜਿਹੜੇ ਹੈ। ਸੋ ਆਮ ਲੋਕਾਂ ਨੂੰ ਵੀ ਜਾਂ ਲੌਂਗ ਟਰਮ ਜਿਹੜੀ ਕਿਸੇ ਸੂਬੇ ਦੀ ਜਾਂ ਮੁਲਕ ਦੀ ਡਿਵੈਲਪਮੈਂਟ ਹੋਣੀ ਹੈ, ਉਹਦੇ ਲਈ ਕੋਈ ਚੰਗੀ ਗੱਲ ਨਹੀਂ ਹੁੰਦੀ, ਹੈ ਨਾ। ਕਿਉਂਕਿ ਤੁਸੀਂ ਕਰਜ਼ਾ ਹੁਣ ਜਿਹੜਾ ਪਚਵੰਜਾ ਛਪੰਜਾ ਲੱਖ ਕਰੋੜ ਸੀ ਸੈਂਟਰ ਦਾ, ਇੱਕ ਆਇਆ ਹੁਣ ਉਹ ਠੀਕ ਹੈ ਡਾਟਾ ਕਿ ਨਹੀਂ ਮੈਂ ਨਹੀਂ ਕਹਿੰਦਾ, ਲੇਕਿਨ ਉਹ ਦੋ ਸੌ ਪੰਜ ਲੱਖ ਕਰੋੜ ਕਹਿੰਦਾ ਕਰਜ਼ਾ ਚੜ੍ਹ ਗਿਆ ਨਾ ਜੀ।
ਜੀ
ਤੇ ਇਹ ਇਹ ਵੀ ਸਾਡੇ ਕੋਲ ਉਦਾਹਰਨਾਂ ਹੈਗੀਆਂ। ਇਹ ਕਹਿੰਦੇ ਕਿ ਅੱਸੀ ਪਰਸੈਂਟ ਹੈ ਜਿੰਨਾ ਟੋਟਲ ਹੈਗਾ, ਕੋਈ ਐਸਟੀਮੇਟ ਹੈਗਾ, ਮੈਂ ਉਹਦੇ 'ਤੇ ਨਹੀਂ ਜਾਂਦਾ। ਲੇਕਿਨ ਮੈਂ ਇਸੇ ਸੰਦਰਭ 'ਚ ਇਹ ਕਹਿਣਾ ਕਿ ਯੂ ਐਸ ਏ ਦੀ ਜਿਹੜੀ ਪੈਦਾਵਾਰ ਹੈ ਕੁੱਲ, ਉਹ ਕੋਈ ਇੱਕੀ ਬਾਈ ਟ੍ਰਿਲੀਅਨ ਡਾਲਰ ਹੈ ਜਿਹੜੀ ਲੇਟੈਸਟ ਹੈ। ਪਹਿਲਾਂ ਉੱਨੀ ਟ੍ਰਿਲੀਅਨ ਡਾਲਰ ਸੀ, ਹੁਣ ਇੱਕੀ ਬਾਈ ਟ੍ਰਿਲੀਅਨ ਡਾਲਰ ਹੈ। ਉਹਦੇ ਸਿਰ ਕਰਜ਼ਾ ਚੌਂਤੀ ਟ੍ਰਿਲੀਅਨ ਡਾਲਰ ਹੈ, ਡੇਢ ਗੁਣਾ ਜਿੰਨੀ ਤੁਹਾਡੀ ਕੁੱਲ ਪੈਦਾਵਾਰ ਆ ਉਹਦੀ ਡੇਢ ਗੁਣਾ। ਤੇ ਹੋਰ ਬਹੁਤ ਕੁਛ ਹੈ, ਲੇਕਿਨ ਉਹ ਮੁਲਕ ਹੋ ਸਕਦਾ ਉਹਦੀ ਪਰ ਕੈਪੀਟਾ ਇਨਕਮ ਵੀ ਹੈ, ਉਹ ਡਾਲਰ ਇੰਟਰਨੈਸ਼ਨਲ ਕਰੰਸੀ ਹੈ, ਉਹਦੇ ਕੋਲ ਕਈ ਢੰਗ ਤਰੀਕੇ ਹੈ। ਲੇਕਿਨ ਸਾਡੇ ਵਰਗੇ ਮੁਲਕ ਕੋਲ, ਜਿਹਦੀ ਅਸੀਂ ਪੰਜ ਟ੍ਰਿਲੀਅਨ ਡਾਲਰ ਦੀ ਇਕੋਨਮੀ ਦੀ ਗੱਲ ਕਰਦੇ ਹਾਂ, ਤੀਜੀ ਵੱਡੀ ਇਕੋਨਮੀ ਦੀ ਗੱਲ ਕਰਦੇ ਹਾਂ, ਉਹਦੇ 'ਚ ਪਰ ਕੈਪੀਟਾ ਇਨਕਮ ਦੀ ਗੱਲ ਨਹੀਂ ਕਰਦੇ, ਹੈ ਨਾ। ਉਹ ਦੱਸੋ ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਅੱਜ ਇੰਡੀਆ ਕਿੱਥੇ ਹੈ? ਹੈਂ, ਉਹ ਤਾਂ ਕਿਤੇ ਫਿਰਦਾ, ਚਾਈਨਾ ਚੂਨਾ ਹੋਰ ਕਿੰਨੇ ਮੁਲਕਾਂ ਤੋਂ ਪਿੱਛੇ ਫਿਰਦਾ। ਪਰ ਕੈਪੀਟਾ ਇਨਕਮ 'ਚ ਬੰਗਲਾਦੇਸ਼ ਵੀ ਅੱਗੇ ਹੈ ਸਾਡੇ ਤੋਂ। ਹਾਂਜੀ, ਉਹਦੀ ਗੱਲ ਨਹੀਂ ਕਰਦੇ ਅਸੀਂ, ਅਸੀਂ ਵੱਡੇ ਅੰਕੜਿਆਂ ਦੀ ਗੱਲ ਕਰਦੇ ਹਾਂ। ਵੱਡੇ ਅੰਕੜੇ ਤਾਂ ਤਾਂ ਐ ਨਾ ਵੰਡੋਗੇ ਨਾ, ਜੇ ਕਹਿ ਦੋ ਵੀ ਇੱਕ ਪਰਿਵਾਰ 'ਚ ਦਸ ਮੈਂਬਰ ਹੈ, ਹਾਂਜੀ, ਉਹ ਦਸ ਮੈਂਬਰਾਂ ਦੀ ਜੇ ਹੈਗੀ ਹੈ ਦਸ ਲੱਖ ਆਮਦਨ ਤਾਂ ਇੱਕ ਇੱਕ ਲੱਖ ਰੁਪਈਆ ਹੋਇਆ, ਤੇ ਜੇ ਪੰਜ ਮੈਂਬਰ ਹੈ ਉਹਨਾਂ ਦੀ ਦਸ ਲੱਖ ਇਨਕਮ ਹੈ ਤਾਂ ਦੋ ਦੋ ਲੱਖ ਰੁਪਈਆ ਹੋਇਆ। ਕਿਹੜਾ ਜੀ ਡਿਵੈਲਪ ਕਰਦਾ? ਜੇ ਉਹਨਾਂ ਦੀ ਗਿਆਰਾਂ ਲੱਖ ਵੀ ਹੋ ਜੇ, ਤੁਸੀਂ ਕਹਿੰਦੇ ਹੋ ਸਭ ਤੋਂ ਜ਼ਿਆਦਾ ਅਮੀਰ ਘਰ ਹੈ, ਪਰ ਪ੍ਰਤੀ ਵਿਅਕਤੀ ਦਾ ਤੁਹਾਡੇ ਕੋਲ ਭਾਈ ਸਾਹਿਬ ਇੱਕ ਲੱਖ ਇੱਕ ਹਜ਼ਾਰ ਦਸ ਹਜ਼ਾਰ ਰੁਪਈਆ ਹੀ ਆਇਆ ਨਾ, ਉਹ ਅਗਲੇ ਕੋਲ ਦੋ ਲੱਖ ਰੁਪਈਆ। ਇਹ ਕਾਫੀ ਉਲਝਾਉਣਾ ਨਾ, ਜਿਹੜੇ ਨੈਰੇਟਿਵ ਸਿਰਜੇ ਜਾਂਦੇ ਆ, ਵਰਤਾਂਤ ਸਿਰਜੇ ਜਾਂਦੇ ਆ, ਉਹ ਵੀ ਆਪਣੇ ਹਿਸਾਬ 'ਚ ਕੁਝ ਹੋਰ ਹੀ ਹੈ। ਸੋ ਇਸ ਲਈ ਜਦੋਂ ਵੋਟਾਂ ਆਉਂਦੀਆਂ ਨੇ, ਹੋਰ ਆਉਂਦਾ ਉਹਦੇ 'ਚ ਬੜਾ ਹੈ ਨਾ, ਹਾਲੇ ਤਾਂ ਸ਼ੁਰੂਆਤ ਹੈ, ਹਾਲੇ ਹਾਲੇ ਹੋਰ ਕਈ ਕੁਛ ਆਉਣਾ। ਸੋ ਲੈ ਦੇ ਕੇ ਹੈਗਾ ਕਿ ਲੋਕਾਂ ਨੂੰ ਚੌਕਸ ਹੋਣਾ ਚਾਹੀਦਾ, ਅਵੇਅਰ ਵੀ ਰਹਿਣਾ ਚਾਹੀਦਾ ਤੇ ਜਿਹੜੇ ਸੱਚ ਹੈ ਉਹ ਸਾਹਮਣੇ ਆਉਣਾ ਚਾਹੀਦਾ। ਤੇ ਪੋਲੀਟਿਕਸ ਇਸ ਤਰ੍ਹਾਂ ਦੀ ਹੋਣੀ ਹੈ, ਹੈ ਨਾ, ਕਈ ਕਿਸਮ ਦੀ ਹੋਰ ਪੋਲੀਟਿਕਸ ਵੀ ਨਿਕਲੂਗੀ, ਉਹ ਪੰਜਾਬ 'ਚ ਵੀ ਨਿਕਲ ਸਕਦੀ ਹੈ, ਜੋ ਕੁਛ ਆਪਾਂ ਅਲਾਇੰਸ ਦੀ ਗੱਲ ਵੀ ਕਰਦੇ ਹਾਂ। ਆਉਣ ਵਾਲੀਆਂ ਚੋਣਾਂ ਜਿਹੜੀਆਂ ਇਸ ਦੇ ਮੱਦੇਨਜ਼ਰ ਇੰਟਰਸਟਿੰਗ ਹੋਣਗੀਆਂ।
ਬਿਲਕੁਲ ਬਿਲਕੁਲ। ਸੋ ਕਾਫੀ ਕੁਝ ਇੰਟਰਸਟਿੰਗ ਰਹਿਣ ਵਾਲਾ ਹੈ ਤੇ ਬਾਕੀ ਜੋ ਵੀ ਹੋਊਗਾ ਸਮੇਂ ਸਮੇਂ ਤੇ ਤੁਹਾਡੇ ਕੋਲੋਂ ਸਾਰੀ ਸਾਂਝ ਪਾਉਂਦੇ ਰਹਾਂਗੇ।
ਹਾਂਜੀ,
ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ, ਧੰਨਵਾਦ, ਸ਼ੁਕਰੀਆ।